Guru Nanak Dev University Amritsar ਵੱਲੋਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀਆਂ ਭਾਵਨਾਵਾਂ ਨੂੰ ਅੰਤਰਰਾਸ਼ਟਰੀ ਪ੍ਰਸੰਗ ਵਿੱਚ ਉਭਾਰਨ ਦੇ ਉਦੇਸ਼ ਨਾਲ ਤਿੰਨ ਰੋਜ਼ਾ ਪਹਿਲੀ ਵਿਸ਼ਵ ਪੰਜਾਬੀ ਕਾਨਫਰੰਸ ਦਾ ਆਯੋਜਨ ਵੀਹ ਤੋਂ ਬਾਈ ਫਰਵਰੀ ਤੱਕ ਕੀਤਾ ਜਾ ਰਿਹਾ ਹੈ। ਕਾਨਫਰੰਸ ਦਾ ਮੁੱਖ ਵਿਸ਼ਾ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੇ ਵਰਤਮਾਨ ਵਿੱਚ ਅੰਤਰਰਾਸ਼ਟਰੀ ਇੰਟਰਫੇਸ ਦੀ ਭੂਮਿਕਾ ਰੱਖਿਆ ਗਿਆ ਹੈ। ਕਾਨਫਰੰਸ ਦੇ ਕੋਆਰਡੀਨੇਟਰ ਡਾਕਟਰ ਮਨਜੀਤ ਸਿੰਘ ਨੇ ਦੱਸਿਆ ਕਿ ਉਦਘਾਟਨ ਸਮਾਗਮ ਵੀਹ ਫਰਵਰੀ ਨੂੰ ਦੁਪਹਿਰ ਢਾਈ ਵਜੇ ਯੂਨੀਵਰਸਿਟੀ ਦੇ ਕਨਵੈਨਸ਼ਨ ਸੈਂਟਰ ਗੁਰੂ ਨਾਨਕ ਭਵਨ ਵਿਖੇ ਹੋਵੇਗਾ। ਇਸ ਦੀ ਪ੍ਰਧਾਨਗੀ ਯੂਨੀਵਰਸਿਟੀ ਦੇ ਉਪ ਕੁਲਪਤੀ ਪ੍ਰੋਫੈਸਰ Dr. karamjit singh ਕਰਨਗੇ, ਜਦਕਿ ਮੁੱਖ ਮਹਿਮਾਨ ਹਰਚਰਨ ਸਿੰਘ, ਸਾਬਕਾ ਮੁੱਖ ਸਕੱਤਰ ਪੰਜਾਬ ਹੋਣਗੇ। ਇਸ ਮੌਕੇ ਤਰਸੇਮ ਸਿੰਘ, ਸਾਬਕਾ ਮੈਂਬਰ ਪਾਰਲੀਮੈਂਟ, ਵਿਸ਼ੇਸ਼ ਮਹਿਮਾਨ ਵਜੋਂ ਸ਼ਿਰਕਤ ਕਰਨਗੇ। ਉਹਨਾਂ ਦੱਸਿਆ ਕਿ ਅੱਜ ਦੀ ਨੌਜਵਾਨ ਪੀੜ੍ਹੀ ਵੱਡੀ ਗਿਣਤੀ ਵਿੱਚ ਪੰਜਾਬੀ ਨਾਲ ਜੁੜ ਰਹੀ ਹੈ ਤੇ A I ਦੀ ਮਦਦ ਨਾਲ ਗੈਰ ਪੰਜਾਬੀਆਂ ਲਈ ਵੀ ਪੰਜਾਬੀ ਸਿੱਖਣ ਦਾ ਨਵਾਂ ਕੋਰਸ ਤਿਆਰ ਕੀਤਾ ਗਿਆ ਹੈ, ਜੋ ਭਵਿੱਖ ਵਿੱਚ ਮੀਲ ਦਾ ਪੱਥਰ ਸਾਬਤ ਹੋਵੇਗਾ।
ਅੱਜ ਅਸੀਂ ਇੱਕ ਬਹੁਤ ਹੀ ਅਹਿਮ ਵਿਸ਼ੇ ਲਈ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਹੈ। ਜਿਵੇਂ ਕੱਲ੍ਹ ਹੀ ਭਾਰਤ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਡਿਵੈਲਪਮੈਂਟ ਦੇ ਲਈ ਦਿੱਲੀ ਦੇ ਵਿੱਚ ਇੱਕ ਬਹੁਤ ਵੱਡੀ ਸਮਿਟ ਦਾ ਉਦਘਾਟਨ ਪ੍ਰਧਾਨ ਮੰਤਰੀ ਜੀ ਨੇ ਕੀਤਾ ਹੈ, ਉਸੇ ਤਰਜ਼ ਦੇ ਉੱਤੇ Guru Nanak Dev University ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਵਿਕਾਸ ਹਿੱਤ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਭੂਮਿਕਾ ਦੇ ਸੰਬੰਧ ਦੇ ਵਿੱਚ ਜਿਹੜੀ ਵਿਸ਼ਵ ਪੰਜਾਬੀ ਕਾਨਫਰੰਸ ਕਰਨ ਜਾ ਰਹੀ ਹੈ ਵੀਹ ਤੋਂ ਲੈ ਕੇ ਬਾਈ ਫਰਵਰੀ ਦੋ ਹਜ਼ਾਰ ਛੱਬੀ ਨੂੰ, ਉਹਦਾ ਉਦਘਾਟਨ ਵੀਹ ਫਰਵਰੀ ਨੂੰ Guru Nanak Dev University ਦੇ ਗੋਲਡਨ ਜੁਬਲੀ ਕਨਵੈਨਸ਼ਨ ਸੈਂਟਰ ਦੇ ਵਿੱਚ ਮਾਨਯੋਗ ਉਪ ਕੁਲਪਤੀ ਜੀ ਕਰਨਗੇ। ਔਰ Guru Nanak Dev University ਦੇ ਮੁੱਖ ਉਦੇਸ਼ਾਂ ਵਿੱਚੋਂ ਇੱਕ ਹੈ ਪੰਜਾਬੀ ਭਾਸ਼ਾ, ਸਾਹਿਤ ਅਤੇ ਸੱਭਿਆਚਾਰ ਦਾ ਵਿਧੀਗਤ ਵਿਧੀਵਤ ਵਿਕਾਸ, ਪ੍ਰਚਾਰ ਤੇ ਪ੍ਰਸਾਰ ਕਰਨਾ। ਔਰ ਇਸ ਵੇਲੇ ਪੂਰੀ ਦੁਨੀਆ ਦੇ ਵਿੱਚ ਗਿਆਨ ਵਿਗਿਆਨ ਦਾ ਖੇਤਰ ਹੈ, ਜੋ ਭਾਸ਼ਾ, ਸਾਹਿਤ, ਸੱਭਿਆਚਾਰ ਦਾ ਖੇਤਰ ਹੈ, ਸਮਾਜ ਵਿਗਿਆਨਾਂ ਦਾ ਖੇਤਰ ਹੈ ਜਾਂ ਜੀਵਨ ਦਾ ਹਰ ਪਹਿਲੂ ਹੈ, ਉਹਦੇ ਵਿੱਚ ਸਭ ਤੋਂ ਮਹੱਤਵਪੂਰਨ ਚੀਜ਼ ਜਿਹੜੀ ਵਾਪਰ ਰਹੀ ਹੈ ਉਹ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜੀਵਨ ਦਾ ਕੋਈ ਵੀ ਪੱਖ ਅਜਿਹਾ ਨਹੀਂ ਰਹੂਗਾ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਤੋਂ ਅਣਛੋਹਿਆ ਹੋਊਗਾ। ਇਸ ਕਰਕੇ Guru Nanak Dev University ਇਸ ਵਿਸ਼ੇ ਦੇ ਵਿੱਚ ਪਹਿਲ ਕਦਮੀ ਕਰ ਰਹੀ ਹੈ ਕਿ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਭੂਮਿਕਾ ਨੂੰ ਪਛਾਣ ਰਹੇ ਹਾਂ ਪੰਜਾਬੀ ਭਾਸ਼ਾ, ਸਾਹਿਤ ਤੇ ਸੱਭਿਆਚਾਰ ਦੇ ਸੰਦਰਭ ਵਿੱਚ। ਔਰ ਜੇਕਰ ਅਸੀਂ ਸਮੇਂ ਦੇ ਹਾਣ ਦਾ ਪੰਜਾਬੀ ਭਾਸ਼ਾ ਨੂੰ ਬਣਾਉਣਾ ਹੈ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ ਪੰਜਾਬੀ ਭਾਸ਼ਾ ਦਾ ਵਿਕਾਸ ਕਰਨਾ ਬਹੁਤ ਜ਼ਰੂਰੀ ਹੈ। ਇਸ ਕਾਨਫਰੰਸ ਬਾਰੇ ਵਿਸਥਾਰ ਦੇ ਵਿੱਚ ਹੁਣ ਮੈਂ ਗੁਜ਼ਾਰਿਸ਼ ਕਰਾਂਗਾ ਮਾਨਯੋਗ ਮਾਨਯੋਗ ਉਪ ਕੁਲਪਤੀ ਜੀ ਨੂੰ ਕਿ ਕਾਨਫਰੰਸ ਬਾਰੇ ਜੋ ਕਾਨਫਰੰਸ ਦਾ ਸੰਕਲਪ ਹੈ, ਇਹਦੇ ਪਿੱਛੇ ਸਾਡਾ ਜੋ ਉਦੇਸ਼ ਹੈ ਔਰ ਇਹਦੀ ਜੋ ਸਾਰੀ ਕਾਰਜਸ਼ੈਲੀ ਹੈ, ਉਹਦੇ ਬਾਰੇ ਵਿਸਥਾਰ ਦੇ ਵਿੱਚ ਮਾਨਯੋਗ ਪ੍ਰੋਫੈਸਰ ਕਰਮਜੀਤ ਸਿੰਘ ਜੀ ਉਪ ਕੁਲਪਤੀ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਦੂਸਰਾ ਜਿਹੜਾ ਸਾਡਾ ਉਪਰਾਲਾ ਸੀ, ਮੈਂ ਥੋੜ੍ਹਾ ਜਿਹਾ ਇਹਦੇ ਬਾਰੇ ਪਿਛੋਕੜ ਦੇਣਾ ਚਾਹੂੰਗਾ ਕਿ ਇਹ ਆਪਾਂ ਉਪਰਾਲਾ ਕਿਉਂ ਕੀਤਾ, ਕਿਉਂਕਿ ਮੈਂ ਸਮਝਦਾ ਹਾਂ ਕਿ ਪੰਜਾਬ ਜਿਹੜਾ ਸੂਬਾ ਹੈ, ਜਿਹੜਾ ਪੰਜਾਬੀਆਂ ਦੇ ਵਿੱਚ ਜਿਹੜੀ ਇੱਕ ਰੈਜ਼ੀਲੀਅੰਸ ਹੈ ਕਿ ਡਿੱਗ ਕੇ ਉੱਠਣ ਦੀ ਤਾਕਤ ਜਿਹੜੀ ਹੈ ਉਹ ਪੰਜਾਬੀਆਂ ਦੇ ਵਿੱਚ, ਕਿਉਂਕਿ ਸਾਡਾ ਸੂਬਾ ਇਹੋ ਜਿਹਾ ਵਾ। ਅਸੀਂ ਪੁਰਾਣੇ ਜ਼ਮਾਨੇ 'ਚ ਕਿਹਾ ਜਾਂਦਾ ਸੀ ਕਿ ਖਾਧਾ ਪੀਤਾ ਲਾਹੇ ਦਾ, ਬਾਕੀ ਅਹਿਮਦ ਸ਼ਾਹੇ ਦਾ। ਅਸੀਂ ਬਹੁਤ ਮੁਸੀਬਤਾਂ ਝੱਲੀਆਂ, ਬਹੁਤ ਸਾਡੇ 'ਤੇ ਕਹਿਰ ਵੀ ਹੋਇਆ, ਲੇਕਿਨ ਹਰ ਵਾਰੀ ਅਸੀਂ ਜੇਤੂ ਹੋਏ। ਇੱਥੋਂ ਤੱਕ ਕਿ ਪੰਜਾਬ ਜਦੋਂ ਪੂਰਾ ਦੇਸ਼ ਭੁੱਖਮਰੀ ਨਾਲ ਮਰ ਰਿਹਾ ਸੀ, ਉੱਨੀ ਸੌ ਛਿਆਹਠ ਸਤੱਤਰ ਤੋਂ ਲੈ ਕੇ ਗ੍ਰੀਨ ਰੈਵੋਲੂਸ਼ਨ ਲੈ ਕੇ ਆਂਦੀ ਅਤੇ ਅੰਨ ਦਾ ਭੰਡਾਰ ਪੰਜਾਬ ਨੇ ਲੀਡ ਕੀਤਾ ਸੀ, ਨੰਬਰ ਵਨ ਸਟੇਟ 'ਤੇ ਆਏ। ਹਰ ਟਾਈਮ ਸਟ੍ਰੈਟਜੀ ਅਲੱਗ-ਅਲੱਗ ਹੁੰਦੀ ਹੈ। ਅੱਜ ਸਾਡਾ ਪਰ ਕੈਪੀਟਾ ਅਸੀਂ ਪਿੱਛੇ ਰਹਿ ਗਏ, ਲੇਕਿਨ ਅੱਜ ਅਸੀਂ ਸਾਰੇ ਮਿਲ ਕੇ ਯਤਨ ਕਰ ਰਹੇ ਹਾਂ ਕਿ ਇਸ ਪੰਜਾਬ ਨੂੰ ਦੁਬਾਰਾ ਉਸੇ ਤਰੀਕੇ ਨਾਲ ਹੀ ਭਾਰਤ ਵਿੱਚ ਨਹੀਂ, ਦੁਨੀਆ ਭਰ ਦੇ ਵਿੱਚ ਅਸੀਂ ਇਹਦਾ ਨਾਮ ਚਮਕਾਈਏ। ਮੈਨੂੰ ਮੌਕਾ ਮਿਲਿਆ, ਮੈਂ ਜਦੋਂ ਇੱਥੇ ਆਇਆ ਪਿਛਲੇ ਸਾਲ, ਮੈਨੂੰ ਮੌਕਾ ਮਿਲਿਆ ਕਿ ਇਸ ਯੂਨੀਵਰਸਿਟੀ 'ਤੇ ਗੁਰੂ ਨਾਨਕ ਸਾਹਿਬ ਦੀ ਕਿਰਪਾ ਹੈ। ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਕਰਕੇ ਇੱਥੋਂ ਜਿਹੜੇ ਬੱਚੇ ਪੜ੍ਹੇ ਹੋਏ ਹੈ, ਉਹਨਾਂ ਦਾ ਬਹੁਤ ਲਗਾਵ ਹੈ। ਮੈਂ ਇੱਥੋਂ ਦੇ ਜਿਹੜੇ ਪੁਰਾਣੇ ਪੜ੍ਹੇ ਸੀ, ਜਸਪ੍ਰੀਤ ਸਿੰਘ ਅਟੋਰਨੀ, ਮੈਂ ਉਹਨਾਂ ਕੋਲ ਗਿਆ, ਉਹਨਾਂ ਨਾਲ ਮੁਲਾਕਾਤ ਕੀਤੀ। ਉਹ ਉਹਨਾਂ ਨੇ ਜਦੋਂ ਜਿਹੜੇ ਵੀ ਐਨ ਆਰ ਆਈ ਹੈ, ਜਿਹੜੇ ਦੇਸ਼ ਤੋਂ ਬਾਹਰ ਦੇ ਸਾਡੇ ਪੰਜਾਬੀ ਪੜ੍ਹਦੇ ਹੈ, ਉਹਨਾਂ ਦੇ ਮਨ 'ਚ ਵਲਵਲਾ ਹੈ ਕਿ ਵੀ ਯੂਨੀਵਰਸਿਟੀ ਜਾਂ ਕੋਈ ਇਹੋ ਜਿਹਾ ਸਾਨੂੰ ਅਪਰੋਚ ਹੀ ਕਿਸੇ ਨੇ ਨਹੀਂ ਕਰੇ, ਕੋਈ ਨਹੀਂ ਕੀਤਾ, ਨਹੀਂ ਸਾਨੂੰ ਅਪਰੋਚ ਕਰੋ ਅਤੇ ਤਾਂ ਕਿ ਅਸੀਂ ਇੱਕ ਅਸੀਂ ਯੂਨੀਵਰਸਿਟੀ ਵਾਸਤੇ ਕੰਟਰੀਬਿਊਟ ਕਰ ਸਕੀਏ, ਇਸ ਪੰਜਾਬ ਵਾਸਤੇ ਅਸੀਂ ਹੱਥ ਫੜ ਸਕੀਏ। ਅਤੇ ਮੈਨੂੰ ਇਸ ਗੱਲ ਦੱਸਣ ਲਈ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਇੱਕ ਚੇਅਰ ਸਟੈਬਲਿਸ਼ ਕੀਤੀ, ਪੈਸਾ ਪਿਛਲੇ ਸਾਲ ਚਲੋ ਉਹ ਹੋ ਗਿਆ, ਲੇਕਿਨ ਉਸ ਤੋਂ ਬਾਅਦ ਇੱਕ ਚੇਂਜ ਸ਼ੁਰੂ ਹੋ ਗਈ। ਬਹੁਤ ਸਾਰੇ ਬੰਦੇ ਐਨ ਆਰ ਆਈ ਵਾਲੇ ਮੈਨੂੰ ਕਹਿਣ ਲੱਗੇ ਵੀ ਤੁਸੀਂ ਪੰਜਾਬ ਵਾਸਤੇ ਕੁਛ ਗੱਲ ਕਰੀਏ ਆਪਾਂ ਬੈਠ ਕੇ, ਕਿਉਂਕਿ ਜ਼ਮਾਨਾ ਆਰਟੀਫਿਸ਼ਅਲ ਇੰਟੈਲੀਜੈਂਸ ਦਾ ਸੀਗਾ। ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਬਹੁਤ ਉਪਰਾਲਾ ਕੀਤਾ, ਗੱਲ ਸਾਡੀ ਚੱਲ ਰਹੀ ਹੈ ਵਿਦੇਸ਼ੀ ਯੂਨੀਵਰਸਿਟੀਆਂ ਨਾਲ, ਮੈਰੀਲੈਂਡ ਯੂਨੀਵਰਸਿਟੀ, ਡਿਫਰੈਂਟ ਯੂਨੀਵਰਸਿਟੀ ਚੱਲ ਰਹੀ ਗੱਲ। ਬਹੁਤ ਜਲਦੀ ਮੈਂ ਤੁਹਾਨੂੰ ਖਬਰ ਦਊਂਗਾ, ਅਸੀਂ ਉਹਨਾਂ ਨਾਲ ਟਾਈ ਅਪ ਕਰਾਂਗੇ। ਉਹਨਾਂ ਦੇ ਮਨ ਦੇ ਵਿੱਚ ਇਹ ਸੀਗਾ ਕਿ ਆਪਾਂ ਜਿਹੜੇ ਤੁਹਾਡੇ ਅਲੂਮਨਸ, ਅਸੀਂ ਤਿੰਨ ਸਟੈਪ ਲਏ। ਪਹਿਲਾ, ਅਸੀਂ ਜੋ ਇਸ ਸਾਲ ਦਾ ਜਿਹੜਾ ਕੈਲੰਡਰ ਬਣਾਉਣਾ ਸੀਗਾ, ਅਸੀਂ ਉਹਦਾ ਥੀਮ ਬਣਾਇਆ ਕਿ ਸਾਡੇ ਅਲੂਮਨੀ ਹੈ, ਸਾਡੇ ਜਿਹੜੇ ਇੱਥੋਂ ਪੜ੍ਹ ਕੇ ਗਏ ਬੱਚੇ ਹੈ, ਉਹ ਸਾਡੇ ਅੰਬੈਸਡਰ ਹੈ, ਸਾਡਾ ਉਹ ਮਾਣ ਹੈ, ਸਾਡਾ ਉਹ ਪ੍ਰਾਈਡ ਹੈ। ਅਸੀਂ ਉਹਨਾਂ ਵਾਸਤੇ ਅਸੀਂ ਬਾਰਾਂ ਮਹੀਨੇ ਸਾਲ ਦੇ ਹੁੰਦੇ ਹੈ, ਹਰੇਕ ਮਹੀਨੇ ਦਾ ਇੱਕ ਖਿੱਤਾ ਫੜਿਆ ਆਪਾਂ। ਇੰਨੇ ਜ਼ਿਆਦਾ ਲੋਕ ਸੀਗੇ, ਫਿਰ ਵੀ ਇੱਕ ਸੌ ਦਸ ਦੇ ਲਾਗੇ ਬੰਨੇ ਅਸੀਂ ਬੰਦੇ ਇਕੱਠੇ ਕਰਕੇ ਕਿ ਵਧੀਆ ਅੱਲਾ ਅੱਲਾ ਜਿਹੜੇ ਟੌਪ ਦੇ ਜਿਹੜੇ ਡਾਕਟਰ ਸੀਗੇ, ਟੌਪ ਦੇ ਜਿਹੜੇ ਇੰਜੀਨੀਅਰ ਸੀਗੇ, ਟੌਪ ਦੇ ਜਿਹੜੇ ਐਂਟਰਪ੍ਰੈਨਿਓਰ ਹੈ, ਕਾਰਪੋਰੇਟ ਵਰਲਡਸ ਵਾਲੇ ਹੈ, ਉਹ ਸਾਰੇ। ਔਰ ਮੈਨੂੰ ਇਹ ਗੱਲ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਬਹੁਤ ਯੂਨੀਵਰਸਿਟੀ 'ਚ ਕੰਮ ਕੀਤਾ, ਇਹ ਵਾਹਿਦ ਯੂਨੀਵਰਸਿਟੀ ਹੈ, ਇਹ ਵਾਹਿਦ ਯੂਨੀਵਰਸਿਟੀ ਹੈ ਜਿਹਦੇ ਵਿੱਚ ਯੂਨੀਅਨ ਦੇ ਪ੍ਰਧਾਨ ਜਿਹੜੇ ਹੈ, president of union, teacher union ਦੇ ਪ੍ਰਧਾਨ ਪੁਰਿੰਦਰ ਬੈਠੇ ਹੋਏ ਹੈ, ਨੌਨ ਟੀਚਰ ਦੇ ਪ੍ਰਧਾਨ ਬੈਠੇ ਹੋਏ ਹੈ। ਇਹਨਾਂ ਸਾਰਿਆਂ ਨੇ ਹੀ ਸਾਨੂੰ ਮੋਢੇ ਨਾਲ ਮੋਢਾ ਜੋੜ ਕੇ ਯੂਨੀਵਰਸਿਟੀ ਦੇ ਵਾਸਤੇ ਜੋ ਕਰ ਸਕਦੇ ਹੈ, ਇਹਨਾਂ ਨੇ ਇੱਕ ਪੋਜ਼ੀਟਿਵ ਬਣਾ ਮਾਹੌਲ ਬਣਾਉਣ ਵਿੱਚ ਸਾਡੀ ਮਦਦ ਕੀਤੀ। ਔਰ ਮੈਂ ਸਮਝਦਾ ਕਿ ਇਹੋ ਜਿਹਾ ਮਾਹੌਲ ਜਦੋਂ ਯੂਨੀਵਰਸਿਟੀ ਦਾ ਹੁੰਦਾ ਤੇ ਇੱਕ ਪਰਿਵਾਰਕ ਜਿਹੜਾ ਹੈੱਡ ਫੈਮਿਲੀ ਦਾ ਹੈ, ਉਹਨੂੰ ਇੱਕ ਮੌਕਾ ਮਿਲ ਜਾਂਦਾ ਵਾ ਕਿ ਉਹ ਸੋਚ ਸਕੇ ਕਿ ਇਸ ਯੂਨੀਵਰਸਿਟੀ ਨੂੰ ਅੱਗੇ ਕਿਵੇਂ ਲੈ ਕੇ ਜਾਣਾ। ਤੇ ਜਦ ਅਸੀਂ ਬਹੁਤ ਬਾਹਰ ਬਾਹਰਲੇ ਲੋਕਾਂ ਨਾਲ ਸੰਪਰਕ ਕੀਤਾ ਤੇ ਉਹਨਾਂ ਨੂੰ ਅਸੀਂ ਸੋਚਿਆ ਵੀ ਅਸੀਂ ਕੁਛ ਫੰਡਿੰਗ ਵੀ ਕਰੀਏ ਕਰਾਈਏ ਆਪਾਂ। ਉਸ ਕੰਟੈਕਸਟ ਦੇ ਵਿੱਚ ਅਸੀਂ ਬਹੁਤ ਸਾਰੀ ਗੱਲ ਕੀਤੀ, ਬਹੁਤ ਸਾਰੀ ਗੱਲਾਂ ਚੱਲ ਰਹੀਆਂ। ਅਸੀਂ ਹੋਸਟਲ ਦੀ ਗੱਲ ਕੀਤੀ, ਅਸੀਂ ਯੂਨੀਵਰਸਿਟੀ ਵਾਸਤੇ ਅਸੀਂ ਸਰਕਾਰ ਨੂੰ ਵੀ ਕਿਹਾ, ਕੇਂਦਰ ਸਰਕਾਰ ਨੂੰ ਕਿਹਾ ਕਿ ਆਏ ਅਸੀਂ ਕਿ ਇੱਥੇ ਹਾਕੀ ਟਰਫ ਚਾਹੀਦਾ, ਜੋ ਵੀ ਫੰਡਿੰਗ ਵਗੈਰਾ ਸਾਨੂੰ ਚਾਹੀਦੀ ਉਹ ਅਸੀਂ ਕੀਤਾ। ਖੇਡਾਂ ਦੇ ਖੇਤਰ ਵਿੱਚ ਇਸ ਯੂਨੀਵਰਸਿਟੀ ਨੇ ਬਹੁਤ ਮੱਲਾਂ ਮਾਰੀਆਂ। ਸਾਨੂੰ ਕਲਚਰ ਦੇ ਖੇਤਰ ਵਿੱਚ ਅਸੀਂ ਅੱਗੇ ਜਾਂਦੇ। ਹੁਣ ਅਸੀਂ ਚਾਹੁੰਦੇ ਹਾਂ ਕਿ ਜਦੋਂ ਮੈਂ ਗੱਲਬਾਤ ਕੀਤੀ ਬਾਹਰਲੇ ਲੋਕਾਂ ਨਾਲ, ਬਾਹਰਲੇ ਜਿਹੜੇ ਆਪਣੇ ਐਨ ਆਰ ਆਈ ਹੈ, ਉਹਨਾਂ ਨੇ ਬਹੁਤ ਤਰੱਕੀ ਕੀਤੀ। ਆਰਟੀਫਿਸ਼ਅਲ ਇੰਟੈਲੀਜੈਂਸ ਅੱਜ ਪੰਜਾਬੀ ਵਾਸਤੇ ਬਹੁਤ ਜ਼ਰੂਰੀ ਚੈਲੰਜ ਬਣ ਗਿਆ, ਕਿਉਂਕਿ ਅਗਾਂਹ ਜ਼ਮਾਨਾ ਆਉਣ ਵਾਲਾ ਇਹ ਹੈ ਕਿ ਸਾਡੀ ਜਿਹੜੀ ਸੋਚ ਹੈ, ਸਾਡਾ ਜਿਹੜਾ ਜਿਹੜਾ ਦਿਸ਼ਾ ਵਾ, ਉਹ ਨਿਰਦੇਸ਼ ਜਿਹੜੀ ਹੈ ਉਹ ਮਸ਼ੀਨਾਂ ਨੇ ਕਰਨਾ, ਆਰਟੀਫਿਸ਼ਅਲ ਇੰਟੈਲੀਜੈਂਸ ਨੇ ਕਰਨਾ। ਅਸੀਂ ਉਹਨੂੰ, ਕਿਉਂਕਿ ਪੰਜਾਬੀਆਂ ਨੇ ਮੱਲਾਂ ਮਾਰੀਆਂ ਵਾ, ਅਸੀਂ ਉਸ ਚਾਹਾਂਗੇ ਕਿ ਵੀ ਅਸੀਂ ਪੰਜਾਬੀ ਜਿਹੜੇ ਹੈ ਇਹਨੂੰ ਗਾਈਡ ਕਰ ਸਕਣ ਪ੍ਰੋਪਰ ਤਰੀਕੇ ਨਾਲ। ਔਰ ਇੱਕ ਅਸੀਂ ਇੱਕ ਸਮਿਟ ਕੀਤੀ, ਆਪਸ ਵਿੱਚ ਵਿਚਾਰਧਾਰਾ ਕਰਤੀ, ਉਹਦੇ ਵਿੱਚ ਅਸੀਂ ਇਹ ਕਿਹਾ ਕਿ ਪੰਜਾਬੀ ਫਸਟ, ਜਿੰਨੇ ਵੀ ਥੀਸਿਸ ਜਿਹੜੇ ਆ ਅਸੀਂ ਆਰਟੀਫਿਸ਼ਅਲ ਇੰਟੈਲੀਜੈਂਸ ਦੇ ਮਦਦ ਕਰਕੇ ਅਸੀਂ ਚਾਹਾਂਗੇ ਪੰਜਾਬੀ 'ਚ ਕਨਵਰਟ ਹੋਣ, ਤਾਂ ਕਿ ਆਮ ਬੰਦੇ ਨੂੰ ਪਤਾ ਲੱਗ ਜਾਵੇ ਕਿ ਸਟੱਡੀ ਹੈ ਕੀ ਹੈ, ਰਿਸਰਚ ਕੀ ਚੱਲ ਰਹੀ ਹੈ, ਕੀ ਖੋਜ ਚੱਲ ਰਹੀ ਹੈ। ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਉਹਦੇ ਵਾਸਤੇ ਉਪਰਾਲੇ ਕੀਤੇ ਜਾ ਰਹੇ ਹੈ। ਤੇ ਇਹ ਜਿਹੜੀ ਕਾਨਫਰੰਸ ਹੈ, ਇਹ ਇਹ ਸੋਚ ਤੋਂ ਬਾਹਰ ਨਿਕਲੀ ਹੈ ਕਿ ਅਸੀਂ ਬਾਹਰਲੇ ਜਿਹੜੇ ਸਾਡੇ ਪ੍ਰਵਾਸੀ ਭਾਰਤੀ ਹੈ, ਉਹਨਾਂ ਨੂੰ ਅਸੀਂ ਕਿਵੇਂ ਟੈਪ ਕਰੀਏ, ਉਹਨਾਂ ਨੂੰ ਯੂਨੀਵਰਸਿਟੀ ਦੇ ਨਾਲ ਕਿਵੇਂ ਜੋੜੀਏ ਆਪਾਂ, ਤਾਂ ਕਿ ਮਕਸਦ ਹੈਗਾ ਇਹ ਪੰਜਾਬ ਨੂੰ, ਸਾਡਾ ਜਿਹੜਾ ਸੁਨਹਿਰਾ ਪੰਜਾਬ ਹੈ, ਇਸ ਪੰਜਾਬ ਦਾ ਡੀ ਐਨ ਏ ਜਿਹੜਾ ਵਾ ਇਹੋ ਜਿਹਾ ਵਾ, ਅਸੀਂ ਡਿੱਗ ਕੇ ਬਹੁਤ ਜਲਦੀ ਹਿੰਮਤ ਕਰਕੇ ਅਸੀਂ ਉੱਪਰ ਆਉਂਦੇ ਹਾਂ ਔਰ ਦੁਨੀਆ ਦੇ ਜਿਹੜੇ ਹੈ ਉਹ ਲੀਡਰ ਬਣਦੇ ਆ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਇੱਕ ਵਾਰੀ ਦੁਬਾਰਾ ਆਰਟੀਫਿਸ਼ਅਲ ਇੰਟੈਲੀਜੈਂਸ ਜੇ ਜਿਹੜੀ ਇਸ ਟਾਈਮ ਜਿਹੜਾ ਯੁੱਗ ਹੈ, ਅਸੀਂ ਲੋਕਾਂ ਨੂੰ ਐਡਵਾਂਸ ਚੱਲਦੇ ਹਾਂ। ਸਾਨੂੰ ਇਹ ਹੈ ਕਿ ਵੀ ਅਸੀਂ ਉਸ 'ਤੇ ਚੱਲ ਕੇ ਅਸੀਂ ਪੰਜਾਬ ਨੂੰ ਇੱਕ ਵਧੀਆ ਦੇਸ਼ ਬਣਾਈਏ।
ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਖੇਤਰ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਭੂਮਿਕਾ ਨੂੰ ਲੈ ਕੇ, ਸਾਡੇ ਥੀਮ ਨੂੰ ਲੈ ਕੇ ਅਸੀਂ ਅੱਗੇ ਚੱਲੇ ਔਰ ਜਿਹੜੇ ਸਹਿਯੋਗ ਹੈ, ਔਰ ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਬਹੁਤ ਨਾਮਵਰ ਜਿਨ੍ਹਾਂ ਦਾ ਗਿਨੀ ਬੁੱਕ ਆਫ ਵਰਲਡ ਵਿੱਚ ਰਿਕਾਰਡ ਹੈ ਪੰਜਾਬੀਆਂ ਦਾ, ਦੋ ਪੰਜਾਬੀ ਜਿਹੜੇ ਗਿਨੀ ਬੁੱਕ ਆਫ ਪੰਜਾਬੀ ਰਿਕਾਰਡ ਹੈ, ਦੋ ਪਦਮ ਸ਼੍ਰੀ ਪਦਮ ਭੂਸ਼ਣ ਜਿਹਨਾਂ ਨੂੰ ਮਿਲੇ ਹੈ, ਜਿਹੜੇ ਹੈ ਸਰਦਾਰ ਤਰਲੋਚਨ ਸਿੰਘ ਜਿਹੜੇ ਹੈ, ਜਿਹੜੇ ਸਾਬਕਾ ਮੈਂਬਰ ਪਾਰਲੀਮੈਂਟ ਰਹੇ ਹੈ, ਉਹ ਉਹਨਾਂ ਨੂੰ ਪਦਮ ਭੂਸ਼ਣ ਮਿਲਿਆ। ਡਾਕਟਰ ਸਰਦਾਰਾ ਸਿੰਘ ਜੌਹਲ ਜਿਹੜੇ ਹੈ, ਪਦਮ ਭੂਸ਼ਣ ਮਿਲਿਆ। ਅਸੀਂ ਕੀ ਕਰ ਰਹੇ ਹਾਂ ਕਿ ਜਿਹੜਾ ਸਾਡਾ ਜਿਹੜਾ ਵੀਹ ਤਰੀਕ ਤੋਂ ਲੈ ਕੇ ਤਿੰਨ ਦਿਨ ਦਾ ਅਸੀਂ ਸਮਾਗਮ ਕਰਾ ਰਹੇ ਹਾਂ, ਉਹਦੇ ਵਿੱਚ ਸਾਬਕਾ ਮੁੱਖ ਸਕੱਤਰ, ਐਡੀਸ਼ਨਲ ਸਕੱਤਰ ਕੇ ਵੀ ਐਸ ਸਿੱਧੂ ਸਾਹਿਬ ਹੈ, ਉਹ ਇੱਕ ਤਰ੍ਹਾਂ ਦਾ ਕੁੰਜੀਵਤ ਭਾਸ਼ਣ ਦੇਣਗੇ। ਉਸ ਤੋਂ ਬਾਅਦ ਸਰਦਾਰ ਤਰਲੋਚਨ ਸਿੰਘ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਵਿਕਰਮਜੀਤ ਸਿੰਘ ਸਾਹਨੀ ਜਿਹੜੇ ਹੈ, ਜਿਹੜੇ ਮੈਂਬਰ ਪਾਰਲੀਮੈਂਟ ਹੈ, ਮਤਲਬ ਜਿਹੜੇ ਨਾਮਵਰ ਸ਼ਖਸੀਅਤਾਂ ਸਾਡੇ ਜਿਹੜੀਆਂ ਯੂਨੀਵਰਸਿਟੀਆਂ ਜੁੜੀਆਂ ਵੀ ਹੋਈਆਂ, ਉਹ ਐਜ਼ ਏ ਵਿਸ਼ੇਸ਼ ਮਹਿਮਾਨ ਤੌਰ ਦੇ ਉੱਤੇ ਆ ਰਹੇ ਆ। ਦੀਪਕ ਮੋਹਨ ਜੀ ਆ ਰਹੇ, ਸਾਰੇ ਬੰਦੇ ਆ ਰਹੇ ਆ। ਇਸ ਤੋਂ ਇਲਾਵਾ ਅਸੀਂ ਇਹ ਸੋਚਿਆ ਕਿ ਵੈਸੇ ਤਾਂ ਇਹਨਾਂ ਸ਼ਖਸੀਅਤਾਂ ਨੂੰ ਕਿਸੇ ਵੀ ਸਨਮਾਨ ਦੀ ਜ਼ਰੂਰਤ ਨਹੀਂ ਹੈ, ਉਹਨਾਂ ਦਾ ਕੱਦ ਬਹੁਤ ਉੱਚਾ ਹੋ ਚੁੱਕਾ ਹੈ, ਲੇਕਿਨ ਫਿਰ ਵੀ ਅਸੀਂ ਸੋਚਿਆ ਕਿਉਂਕਿ ਇਹ ਸਨਮਾਨ ਦੇਣ ਦਾ ਮਤਲਬ ਹੈ ਕਿ ਅਸੀਂ ਆਪਣੀ ਯੂਨੀਵਰਸਿਟੀ ਨੂੰ ਯੂਨੀ ਦੇਖੋ ਗੁਰੂ ਨਾਨਕ ਸਾਹਿਬ ਯੂਨੀਵਰਸਿਟੀ ਹੈ, Guru Nanak Dev University ਦਾ ਸਨਮਾਨ ਜਿਹੜਾ ਵਾ ਇੱਕ ਬੜਾ ਵੱਡੀ ਚੀਜ਼ ਹੈ। ਔਰ ਮੈਂ ਅਸੀਂ ਜਿਹੜੇ ਅੱਠ ਦਸ ਬੰਦੇ ਜਿਹੜੇ ਆ, ਤੁਹਾਨੂੰ ਮੈਂ ਹੁਣੇ ਸੁਣਾਉਣਾ ਵਾ, ਬੜੇ ਚੋਟੀਵਾਰ ਜਿਹੜੇ ਜਿਨ੍ਹਾਂ ਦੇ ਨਾਮਵਰ ਸ਼ਖਸੀਅਤਾਂ ਹੈ, ਉਹਨਾਂ ਨੂੰ ਸੋਚਿਆ ਸੀ ਕਿ ਅਸੀਂ ਇਹਨਾਂ ਨੂੰ ਸਨਮਾਨ ਦੇਵਾਂਗੇ। ਉਹਨਾਂ ਦਾ ਸਨਮਾਨ ਸਾਡਾ ਆਪਣਾ ਸਨਮਾਨ ਹੈ। ਉਹਨਾਂ ਦਾ ਸਨਮਾਨ ਨਾਲ ਸਾਡੀ ਯੂਨੀਵਰਸਿਟੀ ਦੇ ਜਿਹੜਾ ਛਵੀ ਹੈ, ਉਹ ਤੁਹਾਡੀ ਮਦਦ ਨਾਲ ਅਸੀਂ ਚਾਹੁੰਦੇ ਹਾਂ ਕਿ ਲੋਕਾਂ ਤੱਕ ਪਹੁੰਚੇ। ਔਰ ਇਹ ਇਸ ਨਾਮ ਦਾ ਇੱਕ ਹੋਰ ਪਰਪਸ ਵੀ ਹੈ ਸਨਮਾਨ ਦੇਣ ਦਾ, ਅਸੀਂ ਇਹ ਲੀਹ ਪਾਉਣਾ ਚਾਹੁੰਦੇ ਹਾਂ, ਅਸੀਂ ਆਪਣੇ ਬਜ਼ੁਰਗਾਂ ਨੂੰ ਭੁੱਲ ਨਹੀਂ ਰਹੇ। ਪੰਜਾਬੀ ਵਿਭਾਗ ਦਾ ਜਿਹੜਾ ਮੁਖੀ ਸੀਗਾ, ਉਹਨਾਂ ਦੇ ਦੇ ਨਾਂ ਦੇ ਉੱਤੇ ਅਸੀਂ ਇੱਕ ਪ੍ਰੋਫੈਸਰ ਦੀਵਾਨ ਸਿੰਘ ਸੀਗੇ, ਜਿਨ੍ਹਾਂ ਨੇ ਪੰਜਾਬੀ ਵਿਭਾਗ ਸ਼ੁਰੂ ਕੀਤਾ ਸੀਗਾ, ਅਸੀਂ ਪ੍ਰੋਫੈਸਰ ਦੀਵਾਨ ਸਿੰਘ ਨੂੰ ਸਮਰਪਿਤ ਇੱਕ ਕਰ ਸਮਰਪਿਤ ਕਰ ਰਹੇ ਹਾਂ। ਅਸੀਂ ਜਿਹੜੇ ਸਾਡੇ ਜਿਹੜੇ ਸਾਥੀ ਜਿਹੜੇ ਸੀਗੇ, ਇਨਵਾਈਟ ਕਰ ਰਹੇ ਹਾਂ, ਜਿਹੜੇ ਪੁਰਾਣੇ ਜਿਹੜੇ ਹੈ, ਜਿੰਨੇ ਵੀ ਸਾਡੇ ਨਾਲ ਇੰਸਟੀਚਿਊਟ, ਚਾਹੇ ਉਹ ਕਿਸੇ ਵੀ ਲੈਵਲ ਦੇ ਹੋਣ। ਪਹਿਲੇ ਦਿਨ ਜਿਹੜੀ ਪੰਜ ਸ਼ਖਸੀਅਤਾਂ ਨੂੰ ਅਸੀਂ ਸਨਮਾਨ ਦੇ ਰਹੇ ਹਾਂ, ਉਹਨਾਂ ਵਿੱਚੋਂ ਪਦਮ ਭੂਸ਼ਣ ਪ੍ਰੋਫੈਸਰ ਸਰਦਾਰਾ ਸਿੰਘ ਜੌਹਲ ਆਪਾਂ ਸਭ ਨੂੰ ਜਾਣਦੇ ਹਾਂ, ਦੋ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਰਹਿ ਚੁੱਕੇ ਹੈ, ਸਾਬਕਾ ਚਾਂਸਲਰ ਰਹੇ ਹੈ, ਈਵਨ ਵਰਲਡ ਬੈਂਕ ਦੇ ਵਿੱਚ ਜਾਂ ਐਗਰੀਕਲਚਰ ਲੈਵਲ ਦੇ ਉੱਤੇ ਉਹਨਾਂ ਦੇ ਅਠਾਨਵੇਂ ਸਾਲ ਦੀ ਉਮਰ ਦੇ ਵਿੱਚ ਵੀ ਉਹ ਇੱਕ ਸਿਰਕੱਢਵਾਂ ਪੰਜਾਬ ਦੀ ਆਵਾਜ਼ ਹੈ, ਪੰਜਾਬ ਬਾਰੇ ਉਹ ਬੇਬਾਕੀ ਨਾਲ ਉਹ ਗੱਲ ਕਰਦੇ ਆ। ਦੂਸਰੀ ਸ਼ਖਸੀਅਤ ਜਿਹੜਾ ਉਹ ਆਪਾਂ ਨੂੰ ਸਭ ਨੂੰ ਪਤਾ ਹੈ, ਸੁਰਿੰਦਰਪਾਲ ਸਿੰਘ ਓਬਰਾਏ, ਐਸ ਪੀ ਐਸ ਓਬਰਾਏ। ਓਬਰਾਏ ਸਾਹਿਬ ਆਪਾਂ ਨੂੰ ਪਤਾ ਹੈ ਕਿ ਉਹਨਾਂ ਨੂੰ ਆਪਾਂ ਕੀ ਕਹਿੰਦੇ ਹਾਂ ਆਪਾਂ ਕਿ ਉਹਨਾਂ ਨੇ ਕਰੋਨਾ ਦੇ ਵਿੱਚ ਜੋ ਰੋਲ ਅਦਾ ਕੀਤਾ, ਜੋ ਸਮਾਜ ਸੇਵੀ ਹੈ, ਇੱਥੇ ਲੈਬੋਰਟਰੀ ਵੀ ਬਣਾ ਰਹੇ ਹੈ, ਕਈ ਕੁਛ ਕਰ ਰਹੇ ਹੈ, ਅਸੀਂ ਉਹਨਾਂ ਨੂੰ ਵੀ ਆਪਾਂ ਸਤਿਕਾਰ ਕਰਾਂਗੇ। ਫਿਰ ਅਮਰੀਕਾ ਦਾ ਪ੍ਰਸਿੱਧ ਕਾਰੋਬਾਰੀ ਸਮਾਜ ਸੇਵੀ ਸਰ ਚਰਨਜੀਤ ਸਿੰਘ ਬਾਠ, ਜਿਹਨਾਂ ਨੂੰ ਆਪਾਂ ਕਿੰਗ ਆਫ ਰਾਈਜ਼ਨ ਕਹਿੰਦੇ ਆ, ਸੌਗੀ ਕਿੰਗ ਕਹੀਦਾ ਆਪਾਂ ਨੂੰ, ਉਹ ਸੌਗੀ ਉਹ ਆ ਰਹੇ ਆ ਸਪੈਸ਼ਲ ਉਚੇਚੇ ਤੌਰ ਦੇ ਉੱਤੇ। ਚਰਨਜੀਤ ਸਿੰਘ ਬਾਠ ਨੂੰ ਆਪਾਂ ਸਨਮਾਨ ਦੇ ਰਹੇ ਹਾਂ। ਉਹਦੇ ਨਾਲ ਹੀ ਬਹੁਤ ਪ੍ਰਸਿੱਧ ਕਾਰੋਬਾਰੀ ਸਮਾਜ ਸੇਵੀ ਰਣਜੀਤ ਸਿੰਘ, ਸਰਦਾਰ ਰਣਜੀਤ ਸਿੰਘ ਟੁੱਟ ਬ੍ਰਦਰਸ ਕਹਿ ਕੇ ਕਰਦੇ ਆ, ਜਿਨ੍ਹਾਂ ਨੇ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਪਾਣੀ ਦੀ ਜਿਹੜੀ ਸੇਵਾ ਜਿਹੜੀ ਹੈ ਉਹਨਾਂ ਨੇ ਕਰਵਾਈ। ਉਹਨਾਂ ਦੇ ਬਹੁਤ ਜ਼ਿਆਦਾ ਉਹਨਾਂ ਦੀ ਸੇਵਾ ਸਮਾਜੀ ਵੀ ਹੈ, ਸੋਸ਼ਲ ਸਾਇੰਸ ਵੀ ਹੈ। ਔਰ ਉਸ ਤੋਂ ਇਲਾਵਾ ਜਿਹੜੇ ਗੁਰੂ ਘਰ ਦੇ ਟਹਿਲੀ ਹੈ ਜਿਹੜੇ ਹੈ ਸੁਵਿੰਦਰਪਾਲ ਸਿੰਘ, ਤੁਸੀਂ ਜੇ ਸਵੇਰੇ ਦਰਬਾਰ ਸਾਹਿਬ ਜਾਓ ਤੇ ਸਵੇਰੇ ਜਿਹੜੀ ਉਹਨਾਂ ਨੂੰ ਇਸ਼ਨਾਨ ਕਰਾਉਂਦੇ ਆ ਤੇ ਸਭ ਤੋਂ ਪਹਿਲਾਂ ਜਦ ਗੁਰੂ ਗ੍ਰੰਥ ਸਾਹਿਬ ਲੈ ਕੇ ਜਾਂਦੇ ਆ, ਉਹ ਆਪ ਲੈ ਕੇ ਜਾਂਦੇ ਆ। ਆਹ ਤੁਸੀਂ ਚੌਂਕ ਦੇਖ ਰਹੇ ਹੋ ਸਾਹਮਣੇ, ਇਹ ਚੌਂਕ ਦਾ ਅਸੀਂ ਬਾਈ ਨੂੰ ਉਦਘਾਟਨ ਵੀ ਕਰਾਉਣਾ ਹੈ ਔਰ ਬਾਈ ਤਰੀਕ ਨੂੰ ਉਹ ਚੌਂਕ 'ਚ ਉਹਨਾਂ ਨੇ ਆਪਣੇ ਕੋਲੋਂ ਪੈਸੇ ਲਾ ਕੇ, ਇੱਕ ਨਿੱਕਾ ਪੈਸਾ ਵੀ ਯੂਨੀਵਰਸਿਟੀ ਕੋਲੋਂ ਖਰਚ ਨਹੀਂ ਹੋਇਆ, ਉਹ ਪੈਸਾ ਉਹਨਾਂ ਨੇ ਸੁੰਦਰ ਸਿੰਘ ਬਣਾਏ। ਔਰ ਸਭ ਤੋਂ ਵੱਡੀ ਗੱਲ ਹੈ ਕਿ ਸਾਰੇ ਜਿਹੜੇ ਹੈ ਜਿਹੜੇ ਹੈ ਜਦੋਂ ਮੈਂ ਉਹਨਾਂ ਨਾਲ ਗੱਲ ਕੀਤੀ, ਉਹਨਾਂ ਤੱਕ ਪਹੁੰਚਿਆ, ਉਹ ਇੰਨੇ ਖੁਸ਼ ਹੋਏ ਕਿ ਉਹਨਾਂ ਉਹ ਉਹ ਚਾਹੁੰਦੇ ਆਪਣੇ ਆਪ ਹੀ ਕਿ Guru Nanak Dev University ਕੁਛ ਕਰਿਆ ਜਾਵੇ ਔਰ ਬੜੇ ਖੁਸ਼ੀ ਹੋਏ ਕਿ ਪੰਜਾਬੀ ਵਾਸਤੇ ਤੁਸੀਂ ਉਪਰਾਲਾ ਕੀਤਾ ਵਾ। ਔਰ ਮੈਨੂੰ ਅਮਰੀਕਾ ਤੋਂ ਲਗਾਤਾਰ ਫੋਨ ਆ ਰਹੇ ਹੈ, ਅਮਰੀਕਾ ਤੋਂ, ਯੂਕੇ ਤੋਂ, ਕੈਨੇਡਾ ਤੋਂ, ਕਿ ਤੁਸੀਂ ਇਹ ਪੰਜਾਬੀ ਕਾਨਫਰੰਸ ਜੀ ਐਨ ਡੀ 'ਚ ਕਰਕੇ ਬੜਾ ਵੱਡਾ ਉਪਰਾਲਾ, ਇਹੋ ਜਿਹੇ ਪਹਿਲੀ ਕਾਨਫਰੰਸ ਕਰਵਾ ਰਹੇ। ਪਹਿਲੇ ਦਿਨ ਹੀ ਸ਼ਾਮ ਨੂੰ ਇੱਕ ਸ੍ਰੀ ਗੁਰੂ ਤੇਗ ਬਹਾਦਰ ਜੀ ਉੱਤੇ ਆਰਟੀਫਿ ਕਿਉਂਕਿ ਸਾਰਾ ਜਿਹੜਾ ਥੀਮ ਹੈ ਉਹ ਹੈਗਾ ਵਾ ਕਿ ਜਿਹੜੀ ਆਪਣੀ ਆਰਟੀਫਿਸ਼ਲ ਇੰਟੈਲੀਜੈਂਸ ਹੈ ਜਿਹੜੀ, ਉਹਦੀ ਭੂਮਿਕਾ ਕੀ ਹੈ, ਉਹ ਆਪਾਂ ਨੂੰ ਕਿੱਧਰ ਲੱਗ ਸੋਲਾਂ ਸੌ ਪਝੱਤਰ ਨਾਟਕ ਜਿਹੜਾ ਵਾ ਉਹ ਅਸੀਂ A I ਨਾਲ ਲਿੰਕ ਕਰਕੇ ਕਿ ਅੱਜ ਰੋਬੋਟ ਦੇ ਤਰੀਕੇ ਨਾਲ ਦਿਖਾਇਆ ਗਿਆ ਵਾ ਕਿ ਕਿਸ ਤਰੀਕੇ ਨਾਲ ਰੋਬੋਟ ਜ਼ਮਾਨਾ ਜਾਊਗਾ। ਉਹਦਾ ਇੱਕ ਨਾਟਕ ਅਮਰਜੀਤ ਸਿੰਘ ਗਰੇਵਾਲ ਜਿਹੜੇ ਲੇਖਕ ਹੈ ਤੇ ਕੇਵਲ ਧਾਲੀਵਾਲ, ਆਪਾਂ ਨੂੰ ਸਭ ਨੂੰ ਪਤਾ ਹੀ ਹੈ, ਕੇਵਲ ਧਾਲੀਵਾਲ ਉਹਨੂੰ ਡਾਇਰੈਕਟ ਕਰ ਰਹੇ ਹੈ। ਸ਼ਾਮੀ ਅਸੀਂ ਸਾਢੇ ਪੰਜ ਤੋਂ ਲੈ ਪੰਜ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਅਸੀਂ ਉਹ ਕਰਵਾਵਾਂਗੇ। ਇਹ ਪਹਿਲੇ ਦਿਨ ਢਾਈ ਵਜੇ ਤੋਂ ਲੈ ਕੇ ਸਾਡਾ ਪ੍ਰੋਗਰਾਮ ਹੈ। ਉਸ ਤੋਂ ਬਾਅਦ ਅਗਲੇ ਦਿਨ ਜੇ ਜਿਹੜਾ ਅਸੀਂ ਕਾਨਫਰੰਸ ਕਰਵਾ ਰਹੇ ਹਾਂ, ਉਹਦੇ ਵਿੱਚ ਯੂਕੇ ਤੋਂ ਆਪਾਂ ਸਭ ਨੂੰ ਪਤਾ ਹੈ ਕਿ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਜੀ ਯੂਕੇ ਵਾਲੇ, ਜਿਹੜੇ ਕਿ ਨਿਸ਼ਕਾਮ ਸੇਵਾ ਜੱਥਾ ਦੇ ਜਿਹੜੇ ਇੰਚਾਰਜ ਹੈ, ਬੜਾ ਨਾਮਵਰ ਹੈ, ਕੀਨੀਆ ਤੇ ਡਿਪੈਂਡ ਕਰਦੇ, ਉਹਨਾਂ ਦੇ ਬਹੁਤ ਸਾਰੇ ਫੋਲੋਅਰਸ ਹੈ। ਉਹ ਉਚੇਚੇ ਤੌਰ ਦੇ ਉੱਤੇ ਉਹਨਾਂ ਨੇ ਆਉਣਾ ਤਾਂ ਨਹੀਂ ਸੀਗਾ, ਉਹਨਾਂ ਆਉਣਾ ਬਸੰਤ, ਉਹਨਾਂ ਮਾਰਚ ਆਉਣਾ ਸੀਗਾ। ਮੈਂ ਜੋ ਉਹਨਾਂ ਨੂੰ ਬੇਨਤੀ ਕੀਤੀ, ਉਹ ਕਹਿੰਦੇ ਜੀ ਮੈਂ ਉਹਨਾਂ ਦੀ ਫਲਾਈਟ ਸਵੇਰੇ ਪਹੁੰਚ ਕੇ ਤੇ ਸਰਦਾਰ ਭਾਈ ਸਾਹਿਬ ਭਾਈ ਮਹਿੰਦਰ ਸਿੰਘ ਯੂਕੇ ਵਾਲੇ ਉਹ ਆ ਰਹੇ। ਇੱਕ ਨਾਸਾ ਦਾ ਸਾਇੰਟਿਸਟ ਜਿਹੜਾ, ਜਿਵੇਂ ਸਰਦਾਰਾ ਸਿੰਘ ਜੌਹਲ ਆਪਾਂ ਪਹਿਲੇ ਦਿਨ ਲਿਆ ਵਾ, ਦੂਜੇ ਦਿਨ ਕੰਵਲਪਾਲ ਸਿੰਘ ਸੂਰੀ ਨਾਸਾ ਦੇ ਬਹੁਤ ਵੱਡੇ ਵਿਗਿਆਨਿਕ ਹੈ। ਉਹ ਮਤਲਬ ਇਹ ਸਾਰੇ ਜਿਹੜੀ ਜਿਹੜੀ ਸਮਰੱਥਾ ਰੱਖਦੇ ਆ ਇਕੱਲੇ ਇਕੱਲੇ ਬੰਦੇ ਇੱਕ ਵੱਖਰੀ। ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਲੈਬ ਜਿਹੜੀ ਹੈ, I T lab ਜਿਹੜੀ ਹੈ, ਉਹ ਸਪੋਂਸਰ ਕਰਨਗੇ। ਉਹ ਇਸ ਤਰ੍ਹਾਂ ਉਹ ਅਸੀਂ ਉਹ ਵੀ ਅਸੀਂ ਉਹਨਾਂ ਨੂੰ ਸਨਮਾਨਿਤ ਕਰਾਂਗੇ। ਫਿਰ ਇੱਕ ਬਹੁਤ ਉੱਘੇ ਜਿਹੜੇ ਸਰਦਾਰ ਬਲਦੇਵ ਸਿੰਘ ਕੰਗ, ਬਲਦੇਵ ਸਿੰਘ ਕੰਗ ਦਾ ਅਰਮੀਨੀਆ ਦੇ ਵਿੱਚ ਜਹਾਜ਼ ਬਣਾਉਣ ਦਾ ਕੰਮ ਹੈ, ਬਹੁਤ ਵੱਡਾ ਬਿਜ਼ਨਸਮੈਨ ਹੈ, ਵਪਾਰੀ ਹੈ ਬਹੁਤ ਵੱਡੇ, ਤੇ ਉਹ ਵੀ ਆਪਾਂ ਕਰ ਰਹੇ। ਇਸ ਤੋਂ ਇਲਾਵਾ ਇਹ ਫਿਰ ਪਹਿਲੇ ਦੂਸਰੇ ਦਿਨ ਹੀ ਆਪਣਾ ਜਿਹੜੇ ਨਾਮਵਰ ਦੀਆਂ ਸ਼ਖਸੀਅਤਾਂ ਪੰਜਾਬ ਤੋਂ, ਦਿੱਲੀ ਤੋਂ ਸਾਰੇ ਪੇਪਰ ਪੜ੍ਹ ਰਹੇ ਆ। ਡਿਫਰੈਂਟ ਅਕੈਡਮਿਕ ਸੈਸ਼ਨਸ ਹੈ, ਜਿਹਦੇ ਵਿੱਚ ਮੈਂ ਨਾਮ ਨਹੀਂ ਪੜ੍ਹਾਂਗਾ ਕਿਉਂਕਿ ਪੰਜਾਹ ਤੋਂ ਵੱਧ ਜਿਹੜੇ ਨਾਮਵਰ ਸ਼ਖਸੀਅਤਾਂ ਜਿਨ੍ਹਾਂ ਨੇ ਆਪਣਾ ਨਾਮਣਾ ਖੱਟਿਆ ਵਾ ਪੰਜਾਬੀ ਦੇ ਵਿੱਚ, ਉਹ ਪ੍ਰੀਚ ਕਰ ਰਹੇ ਆ। ਇਸ ਤੋਂ ਇਲਾਵਾ ਉਸ ਤੋਂ ਬਾਅਦ ਫਿਰ ਅਸੀਂ ਪਹਿਲੇ ਦੂਜੇ ਦਿਨ ਦੀ ਗੱਲ ਕਰ ਰਿਹਾ ਮੈਂ। ਦੂਜੇ ਦਿਨ ਅਸੀਂ ਤੁਹਾਨੂੰ ਦੱਸਿਆ ਮੈਂ ਜਿੱਦਾਂ ਕਿ ਪੰਜਾਬੀ ਵਿਭਾਗ ਦੇ ਅਧਿਐਨ ਸਕੂਲ ਦੇ ਜਿਹੜੇ ਪਹਿਲੇ ਪ੍ਰੋਫੈਸਰ ਹੋਏ ਆ, ਪ੍ਰੋਫੈਸਰ ਦੀਵਾਨ ਸਿੰਘ ਨੂੰ ਸਮਰਪਿਤ ਇੱਕ ਕਵੀ ਦਰਬਾਰ ਅਸੀਂ ਕਰਵਾ ਰਹੇ ਹਾਂ। ਉਹ ਕਵੀ ਦਰਬਾਰ ਦੇ ਵਿੱਚ ਭਾਸ਼ਾ ਵਿਭਾਗ ਜਿਹੜਾ, ਸੌਰੀ, ਜਿਹੜਾ ਪੰਜਾਬ ਕਲਾ ਪ੍ਰੀਸ਼ਦ ਦੇ ਜਿਹੜੇ ਚੇਅਰਮੈਨ ਹੈ ਸਵਰਨਜੀਤ ਸਵੀ, ਉਹ ਆ ਰਹੇ ਹੈ। ਇੱਕ ਯੂ ਐਸ ਏ ਤੋਂ ਸਾਡਾ ਅਲੂਮਨਸ ਹੈ, ਅਸੀਂ ਅਲੂਮਨਸ ਹੀ ਸੌਰੀ ਆਪਣੇ ਇੱਥੋਂ ਅਸੀਂ ਉਹਨਾਂ ਨੂੰ ਸਨਮਾਨ ਦਿੱਤਾ ਪਿੱਛੇ ਜਿਹੇ ਉਹਨਾਂ ਨੂੰ, ਜਸਵੀਰ ਗਿੱਲ। ਜਸਵੀਰ ਗਿੱਲ ਇੱਕ ਬਹੁਤ ਹੀ ਨਾਮਵਰ ਸ਼ਖਸੀਅਤ ਹਨ। ਉਹ I T ਵਾਸਤੇ ਸਾਡੇ ਨਾਲ ਕੋਲੈਬੋਰੇਸ਼ਨ ਕਰ ਰਹੇ ਹਨ ਔਰ ਸਾਡਾ ਜਿਹੜਾ I T department ਹੈ, ਉਹਨੂੰ ਅਸੀਂ ਚਾਹੁੰਦੇ ਹਾਂ ਕਿ ਅਸੀਂ, ਤੁਹਾਨੂੰ ਮੈਂ ਅੱਗੇ ਥੋੜ੍ਹੀ ਹਾਲੇ ਗੱਲ ਸਾਡੀ ਚੱਲ ਰਹੀ ਹੈ, ਸਾਨੂੰ ਹੋ ਸਕਦਾ ਵਾ ਕੁਛ ਇਸ ਡਿਗਰੀਆਂ ਅਸੀਂ ਜਿਹੜੀ ਹੈ ਉਹ ਅਮਰੀਕਾ ਦੀ ਵੱਡੀ ਯੂਨੀਵਰਸਿਟੀ ਜਿਹੜੀ ਹੈ ਉਹ ਸਾਡੇ ਵਿਦਿਆਰਥੀਆਂ ਨੂੰ ਇੱਕ ਸਰਟੀਫਿਕੇਟ ਦੇਵੇ, ਜਿਹਦੇ ਵਿੱਚ ਕੋਈ ਨਿੱਕਾ ਪੈਸਾ ਖਰਚ ਨਹੀਂ ਹੋਊਗਾ ਯੂਨੀਵਰਸਿਟੀ ਦਾ, ਨਿੱਕਾ ਪੈਸਾ ਖਰਚ ਨਹੀਂ ਹੋਊਗਾ ਵਿਦਿਆਰਥੀਆਂ ਦਾ। ਔਰ ਉਹ ਸਾਨੂੰ ਉੱਥੋਂ ਉਹਨਾਂ ਨੇ ਇੱਕ ਰਿਗਰਸ ਪ੍ਰੋਸੈਸ ਕਰਕੇ ਤੀਹ ਦੇ ਲਾਗੇ ਬੰਨੇ ਚਾਲੀ ਬੱਚੇ ਜੋ ਹੈ ਅਸੀਂ ਉਹਨਾਂ ਨੂੰ ਸਕਾਲਰਸ਼ਿਪ ਦੇਵਾਂਗੇ ਆਪਾਂ। ਇਹ ਤੋਂ ਇਲਾਵਾ ਲਾਸਟ ਦਿਨ, ਤੀਸਰੇ ਦਿਨ ਫਿਰ ਦੇਖੋ ਬਹੁਤ ਸਾਰੇ ਅਸੀਂ ਅਕੈਡਮਿਕ ਸੈਸ਼ਨ ਹੈ, ਪੈਰਲਲ ਸੈਸ਼ਨ ਹਰ ਸਾਲ ਚੱਲਣਗੇ। ਪੰਜਾਹ ਤੋਂ ਵੱਧ ਸਮਾਗਮ ਦੇ ਬੰਦੇ ਜਿਹੜੇ ਹੈ, ਤੁਸੀਂ ਜਿਹੜੇ ਵੀ ਮੈਂ ਬਹੁਤ ਸਾਰੇ ਨਾਮ ਹੈ, ਈਵਨ ਕਮਲਜੀਤ ਬਨਮੈਤ, ਬਲਦੀਪ ਧਾਲੀਵਾਲ, ਲਖਵਿੰਦਰ ਸਿੰਘ ਜੌਲ, ਕਾਫੀ ਮਤਲਬ ਬੰਦੇ, ਡਾਕਟਰ ਮਨਮੋਹਨ ਸਿੰਘ, ਗੁਰਪ੍ਰੀਤ ਲਹਿਲ, ਯੋਗਰਾਜ, ਸਾਰੇ ਬੰਦੇ, ਕਾਫੀ ਬੰਦੇ ਅਸੀਂ ਜਿਹੜੇ ਇਨਵੋਲਵ ਕੀਤੇ, ਪੰਜਾਹ ਤੋਂ ਲਾਗੇ ਬੰਦੇ ਬੰਦੇ ਆਪਣੇ ਹੈਗੇ। ਇਸ ਤੋਂ ਇਲਾਵਾ ਤੀਸਰੇ ਦਿਨ ਵੀ ਅਸੀਂ ਸਨਮਾਨਿਤ ਕਰਾਂਗੇ ਬੰਦਿਆਂ ਨੂੰ। ਉਹਦੇ ਵਿੱਚੋਂ ਦਰਸ਼ਨ ਸਿੰਘ ਧਾਲੀਵਾਲ, ਆਪਾਂ ਸਭ ਨੂੰ ਪਤਾ ਹੀ ਹੈ ਤੇ ਧਾਲੀਵਾਲ ਸਾਹਿਬ ਦਾ ਕੰਮ ਨਾਮ ਹੈ, ਰਖੜਾ ਸਾਹਿਬ ਜਿਹਨੂੰ ਕਹਿੰਦੇ, ਰਖੜਾ ਸਾਹਿਬ ਆਉਣਗੇ, ਉਹ ਆ ਰਹੇ ਹੈ। ਇੱਕ ਬੋਪਾ ਰਾਏ, ਰਾਜਾ ਬੋਪਾ ਰਾਏ ਵੈਟਰਨਰੀ ਡਾਕਟਰ ਬਹੁਤ ਵੱਡੇ ਹੈ ਐਲ ਏ ਦੇ ਵਿੱਚ, ਲਾਸ ਐਂਜਲਿਸ ਦੇ ਵਿੱਚ, ਉਹ ਆ ਰਹੇ ਹੈ। ਲਗਭਗ ਬਹੁਤ ਸਾਰੇ ਬੰਦੇ ਰਾਦਰ ਸਾਨੂੰ ਇਹ ਅਸੀਂ ਕਾਨਫਰੰਸ ਕਰ ਰਹੇ ਹਾਂ, ਮੈਨੂੰ ਹੁਣ ਬਹੁਤ ਸਾਰੇ ਮੈਸੇਜ ਆ ਰਹੇ ਹੈ ਅਮਰੀਕਾ ਤੋਂ, ਡਿਫਰੈਂਟ ਵਿਦੇਸ਼ਾਂ ਦੇ ਵਿੱਚੋਂ ਕਿ ਅਸੀਂ ਵੀ ਤੁਹਾਡੇ ਨਾਲ ਜੁੜਾਂਗੇ, ਅਸੀਂ ਤੁਹਾਡੇ ਨਾਲ ਮੋਢਾ ਮੋਢਾ ਲਾਵਾਂਗੇ। ਔਰ ਇਹ ਸਾਰਾ ਅਸੀਂ ਕਰ ਰਹੇ। ਇੱਥੇ ਅਖੀਰ ਦੇ ਵਿੱਚ ਕਰਨਲ ਜਸਮੇਰ ਸਿੰਘ ਬਾਲਾ ਵਗੈਰਾ ਅਸੀਂ ਕਾਫੀ ਬੰਦੇ ਜਿਹੜੇ ਵਿਦਾਇਗੀ ਸੈਸ਼ਨ ਦੇ ਵਿੱਚ ਅਸੀਂ ਸਨਮਾਨਿਤ ਵੀ ਕਰਾਂਗੇ। ਰਵਿੰਦਰ ਸਿੰਘ ਕੰਗ ਹੈ, ਦਰਸ਼ਨ ਧਾਲੀਵਾਲ ਹੈ, ਡਾਕਟਰ ਗੁਰਮੋਹਨ ਸਿੰਘ ਹੈ, ਇਹ ਸਾਰੇ ਬੰਦੇ ਅਸੀਂ ਪਿਛਲੇ ਜਿਹੜੇ ਦਿਨ ਦੇ ਵਿੱਚ ਆਪਾਂ ਸਨਮਾਨਿਤ ਕਰਾਂਗੇ। ਮੈਂ ਇਹ ਸਾਰੀ ਗੱਲ ਕਰਨ ਦਾ ਜਿਹੜੀ ਗੱਲ ਜਿਹੜੀ ਕਰਨੀ ਚਾਹੁੰਦਾ ਵਾਂ, ਉਹ ਇਹ ਕਰਨੀ ਚਾਹੁੰਦਾ ਵਾਂ ਕਿ ਇਸ ਯੂਨੀਵਰਸਿਟੀ ਦੇ ਵਿੱਚ ਜਿਹੜਾ ਮਾਹੌਲ ਹੈ, ਇੱਕ ਬੜਾ ਸਕਾਰਾਤਮਕ, ਤੁਸੀਂ ਕਹਿ ਲਓ ਕੰਸਟਰਕਟਿਵ ਜਿਹਾ ਮਾਹੌਲ ਹੈ, ਬੜਾ ਪੋਜ਼ੀਟਿਵ ਮਾਹੌਲ ਹੈ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੈਂ ਸਿਰਫ ਆਪਣੀ ਕੁਰਸੀ 'ਤੇ ਬੈਠਾ ਵਾਂ, ਇਹ ਸਾਰਾ ਕੰਮ ਜਿਹੜਾ ਵਾ ਇਹ ਸਾਰਾ ਕੰਮ ਜਿਹੜਾ ਵਾ ਸਾਡੇ ਅਧਿਆਪਕ ਸਾਹਿਬਾਨ ਜਿਹੜੇ ਹੈ, ਮੈਨੂੰ ਕਈ ਗੱਲਾਂ ਦਾ ਪਤਾ ਹੀ ਨਹੀਂ ਹੁੰਦਾ, ਆਪਣੇ ਆਪ ਹੀ ਸਾਰਾ ਪ੍ਰੋਗਰਾਮ ਲਈ ਕਰਦੇ ਹੈ। ਹੋਟਲ ਮੈਨੇਜਮੈਂਟ ਵਾਲੇ ਬੰਦੇ ਜਿਹੜੇ, ਸਾਰੇ ਬੰਦੇ ਜਿਹੜੇ ਹੈ, ਆਪਣੇ ਆਪ ਹੀ ਸਾਰਾ ਕੰਮ ਕਰ ਰਹੇ ਹੈ। ਔਰ ਮੈਂ ਸਮਝਦਾ ਹਾਂ ਕਿ ਚਿਹਰਾ ਤਾਂ ਚਲੋ ਮੇਰਾ, ਸੰਬੋਧਨ ਮੈਂ ਕਰ ਰਿਹਾ ਵਾਂ, ਲੇਕਿਨ ਮੇਰੀ ਜਿਹੜੀ ਵੋਇਸ ਹੈ, ਮੈਨੂੰ ਜਿਹੜੀ ਤਾਕਤ ਮਿਲ ਰਹੀ ਹੈ, ਉਹ ਆਪਣੇ ਅਧਿਆਪਕ ਸਾਹਿਬਾਨ ਦੇ, ਟੀਚਰ ਦੀ ਯੂਨੀਅਨ ਦੇ ਪ੍ਰੈਜ਼ੀਡੈਂਟ ਹੈ। ਉਹ ਉਹਨਾਂ ਦਾ ਪਰਪਸ ਇਹ ਹੁੰਦਾ ਸੀ, ਕਈ ਵਾਰ ਕ੍ਰਿਟੀਸਾਈਜ਼ ਦੀ ਗੱਲ ਕਰਦੇ ਹੈ, ਉਹ ਕਦੀ ਡਿਮਾਂਡ ਰੱਖਦੇ ਨਹੀਂ ਗੇ। ਰਾਦਰ ਉਹਨਾਂ ਦੇ ਮਨ 'ਚ ਇਹ ਹੁੰਦਾ ਹੈ ਕਿ ਯੂਨੀਵਰਸਿਟੀ ਨੂੰ ਕਿਵੇਂ ਆਪਾਂ ਅੱਗੇ ਵਧਾਈਏ। ਇਹ ਜਿਹੜਾ ਅਗਾਂਹ ਵਧੂ ਸੋਚ ਜਿਹੜੀ ਹੈ ਇਸ ਸ਼ਹਿਰ ਦੀ, ਮੈਂ ਸਮਝਦਾ ਕਿ ਇਹ ਗੁਰੂ ਰਾਮਦਾਸ ਜੀ ਦੀ ਕਿਰਪਾ ਹੈ, ਕਿਉਂਕਿ ਇਹ ਸ਼ਹਿਰ ਦੀ, Amritsar ਸ਼ਹਿਰ ਹੈ, ਉਹਦੀ ਕਿਰਪਾ, Guru Nanak Dev University ਦਾ ਨਾਮ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਹਰ, ਮੇਰਾ ਇੱਕ ਮਕਸਦ ਵੀ ਹੈ ਕਿ ਹਰ ਈਵੈਂਟ ਜਿਹੜਾ ਯੂਨੀਵਰਸਿਟੀ ਦਾ ਅਸੀਂ ਇਤਿਹਾਸਕ ਬਣਾਉਣਾ। ਅਸੀਂ ਜਿਹੜਾ ਸਮਾਂ ਮੈਨੂੰ ਮਿਲਿਆ, ਜਿਹੜਾ ਬਖਸ਼ਿਸ਼ ਪਰਮਾਤਮਾ ਨੇ ਕੀਤੀ ਹੈ, ਉਹਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਨਾਲ ਅਸੀਂ ਸੰਪਰਕ ਕਰੀਏ, ਬਾਹਰਲੇ ਲੋਕਾਂ ਨਾਲ ਸੰਪਰਕ ਕਰੀਏ, ਜੋ ਵੀ, ਕਿਉਂਕਿ ਮੈਂ ਸਟੈਨਫੋਰਡ ਯੂਨੀਵਰਸਿਟੀ, ਬੜੀਆਂ ਯੂਨੀਵਰਸਿਟੀ ਜਾ ਕੇ ਆਇਆ, ਉਹ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਅਲੂਮਨਾਈ ਦਾ ਬੜਾ ਵੱਡਾ ਰੋਲ ਹੁੰਦਾ ਵਾ। ਅਸੀਂ ਉਹਨੂੰ ਟੈਪ ਕਰਨ ਵਾਸਤੇ, ਉਹਨਾਂ ਨਾਲ ਉਹਨਾਂ ਨਾਲ ਸੰਪਰਕ ਬਣਾਉਣ ਵਾਸਤੇ, ਉਹਨਾਂ ਕੋਲ ਗਾਈਡੈਂਸ ਲੈਣ ਵਾਸਤੇ ਪੈਸੇ ਤੋਂ ਇਲਾਵਾ ਸਾਨੂੰ ਟੈਕਨੋਲੋਜੀ ਦੀ ਜਿਹੜੀ ਮਦਦ ਹੈ ਉਹਦੀ ਲੋੜ ਪਏਗੀ। ਉਹ ਮਦਦ ਆਪਾਂ ਲਵਾਂਗੇ। ਮੈਨੂੰ ਲੱਗਦਾ ਕਿ ਇਸ ਗੱਲ ਦੇ ਨਾਲ ਅਸੀਂ ਅਸੀਂ ਅੱਗੇ ਵਧ ਰਹਾਂਗੇ। ਇਹਨਾਂ ਸ਼ਬਦਾਂ ਨਾਲ ਹੀ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ। ਜੋ ਕੋਈ ਪ੍ਰਸ਼ਨ ਵਗੈਰਾ ਕੋਈ ਹੈਗਾ?
ਸਰ, ਸਰਦਾਰ ਬਿਸ਼ਨ ਸਿੰਘ ਸਮੁੰਦਰੀ ਹੋਣਾਂ ਦੇ ਫਰਜ਼ੰਦ ਜਿਹੜੇ ਨੇ ਤਰਨਜੀਤ ਸਿੰਘ ਸੰਧੂ ਸਾਹਿਬ, ਉਹਨਾਂ ਨੂੰ ਨਹੀਂ ਕੰਸੀਡਰ ਕੀਤਾ ਜਾਂ ਸਿਆਸਤ ਦੇ ਵਿੱਚ ਹੋਣ ਕਰਕੇ ਨਹੀਂ ਉਹਨਾਂ ਨੂੰ ਕੰਸੀਡਰ ਕਰ ਸਕੇ? ਜਿੰਨੇ ਤੁਸੀਂ ਮੋਤਬਰ ਸਿੱਖ ਸ਼ਖਸੀਅਤਾਂ ਦੇ ਨਾਂ ਲਏ ਆ, ਉਹ Amritsar ਦੇ ਨੇ, ਕੰਸੀਡਰ ਕੀਤੇ ਜਾ ਸਕਦੇ ਸੀ ਜਾਂ ਜਸਟ ਬਿਯੋਂਡ ਪੋਲਿਟਿਕਸ ਕਿਹਾ ਕਿ ਚਲੋ ਨਹੀਂ ਕਰਦੇ?
ਨਹੀਂ, ਸਾਡੇ ਮਨ ਦੇ ਵਿੱਚ ਇਹ ਸਾਨੂੰ ਇਹ ਸੀਗਾ ਕਿ ਵੀ ਜਿਹੜੇ ਬੰਦੇ ਵੀ ਯੂਨੀਵਰਸਿਟੀ ਦੇ ਨਾਲ ਜੁੜੇ ਹੈ ਨਾ, ਸਭ ਨੂੰ ਇਨਵਾਈਟ ਕਰਕੇ, ਉਹ ਸ਼ਾਇਦ ਉਹਨਾਂ ਦੇ ਰੁਝੇਵੇਂ ਹੋਣਗੇ ਕੁਛ ਇਸ ਤਰ੍ਹਾਂ ਦਾ।
ਨਹੀਂ, ਯੂਨੀਵਰਸਿਟੀ ਨਾਲ ਤਾਂ ਜੁੜੇ ਹੀ ਆ ਉਹ, ਯੂਨੀਵਰਸਿਟੀ ਨਾਲ ਤਾਂ ਸਾਰੇ ਜੁੜੇ ਸੀਗੇ।
ਨਹੀਂ, ਮੈਨੂੰ ਪਤਾ ਇੱਦਾਂ ਦੀ ਕੋਈ ਗੱਲ ਨਹੀਂ। ਅਸੀਂ ਉਹਨੂੰ ਅਸੀਂ ਕੀ ਕਰ ਰਹੇ ਹਾਂ, ਇਹ ਇੱਕ ਸਮਾਂ ਹੈ, ਆਪਾਂ ਉਹਨਾਂ ਨੂੰ ਵੀ ਇਨਵੋਲਵ ਕਰਾਂਗੇ, ਸਾਰੇ ਬੰਦਿਆਂ ਨੂੰ ਅਸੀਂ ਇਨਵੋਲਵ ਕਰਾਂਗੇ। ਜਿਹੜੇ ਬੰਦਾ ਵੀ ਯੂਨੀਵਰਸਿਟੀ ਵਾਸਤੇ ਕੰਟਰੀਬਿਊਟ ਕਰ ਰਿਹਾ ਵਾ, ਅਸੀਂ ਸਾਰੇ ਬੰਦੇ ਕਰਾਂਗੇ, ਕਿਉਂਕਿ ਇਹਦੇ ਵਿੱਚ ਫੋਰ the time being ਸਾਡੇ ਦਿਮਾਗ 'ਚ ਫੋਕਸ ਜਿਹੜਾ ਸੀ ਨਾ, ਉਹ ਬਾਹਰ ਦੇ ਕੰਟਰੀਜ਼ ਦਾ ਜ਼ਿਆਦਾ ਸੀਗਾ। ਇਸ ਕਰਕੇ ਅਸੀਂ ਕੋਸ਼ਿਸ਼ ਕੀਤੀ ਹੈ ਕਿ ਇਹਦੇ ਵਿੱਚ ਅਸੀਂ ਕੋਸ਼ਿਸ਼ ਕਰੀਏ ਇਹ, ਕਿਉਂਕਿ ਦੇਖੋ, ਮੈਂ ਨਹੀਂ ਸਮਝਦਾ ਕਿ ਪੋਲੀਟੀਸ਼ੀਅਨ ਕੋਈ ਵੀ ਬੰਦਾ ਐ ਸੱਚ ਕੋਈ ਮਾੜਾ ਵਾ, ਚੰਗਾ ਵਾ। ਅਸੀਂ ਸਮਝਦੇ ਹਾਂ ਕਿ ਅਸੀਂ ਅਕਾਦਮਿਕ ਐਕਟੀਵਿਟੀ ਕਰ ਰਹੇ ਹਾਂ ਔਰ ਅਕੈਡਮਿਕ ਤੌਰ ਦੇ ਉੱਤੇ ਹਰੇਕ ਬੰਦਾ ਜਿਹੜਾ ਵੀ ਯੂਨੀਵਰਸਿਟੀ ਦੇ ਵਾਸਤੇ, ਯੂਨੀਵਰਸਿਟੀ ਨੂੰ ਅੱਗੇ ਲੈ ਕੇ ਜਾਂਦਾ ਵਾ, ਸਾਡੀ ਮਦਦ ਕਰਦਾ ਵਾ, ਸਾਡੀਆਂ ਬਾਹਾਂ ਜਿਹੜੀਆਂ ਉਹਨਾਂ ਵਾਸਤੇ ਅੱਡੀਆਂ ਹੋਈਆਂ ਵਾ ਸਾਰਿਆਂ ਵਾਸਤੇ।
ਵੀ ਜੀ ਸਾਹਿਬ, ਇਹ ਪਰੰਪਰਾ ਪਊਗੀ ਕਿ ਹਰ ਸਾਲ ਜ਼ਰੂਰ ਕਾਨਫਰੰਸ ਹੋਣੀ ਚਾਹੀਦੀ ਹੈ।
ਸ਼ੁਰੂਆਤ ਕਰ ਲਈ ਹੈ। ਗੁਰੂ ਰਾਮਦਾਸ ਕਿਰਪਾ ਅਰਦਾਸ ਕਰਦੇ ਹਾਂ ਕਿ ਸਾਨੂੰ ਹੋਰ ਸਮਰੱਥ ਬਖਸ਼ੇ, ਅਸੀਂ ਹਰ ਸਾਲ ਕਰਿਆ ਕਰੀਏ।
ਨਹੀਂ, ਉਹਨਾਂ ਦੇ ਸਵਾਲ ਦਾ ਜਵਾਬ ਹੈ ਜੀ,
ਹਾਂਜੀ
ਹਾਂਜੀ।
ਉਹਨਾਂ ਦੇ ਸਵਾਲ ਦਾ ਜਵਾਬ ਹੈ, ਉਹਨਾਂ ਦੇ ਸਵਾਲ ਦਾ ਜਵਾਬ।
ਹਾਂਜੀ ਹਾਂਜੀ ਸਰ, ਹਾਂ ਸਰ, ਹਾਂਜੀ ਠੀਕ।
ਓਕੇ, ਜੇ ਅਸੀਂ ਅਗਲੀ ਵਾਰੀ ਕਰਾਂਗੇ ਤਾਂ ਸੰਧੂ ਸਾਹਿਬ ਨੂੰ ਬੁਲਾਇਆ ਜਾ ਸਕਦਾ ਨੈਕਸਟ ਟਾਈਮ।
ਉਹਨਾਂ ਨੂੰ ਬੁਲਾ ਲਾਂਗੇ।
ਨਹੀਂ, ਮਤਲਬ ਸਾਰਿਆਂ ਨੂੰ ਅਸੀਂ ਇਨਵੋਲਵ ਕਰਾਂਗੇ। ਜਿਹੜਾ ਵੀ ਬੰਦਾ, ਕੋਈ ਬੰਦਾ ਵੀ ਜਿਹੜਾ ਯੂਨੀਵਰਸਿਟੀ ਦੇ ਵਿੱਚ ਮਤਲਬ ਸਾਡੀ ਮਦਦ ਕਰ ਰਿਹਾ, ਉਹ ਕਰ ਵੀ ਰਹੇ ਹੈ, ਉਹ ਕਰ ਵੀ ਰਹੇ ਹੈ। ਮਤਲਬ ਅਸੀਂ ਸਾਰਿਆਂ ਨਾਲ ਹੀ ਅਸੀਂ ਕਹਿੰਦਾ ਸਾਨੂੰ ਇੱਛਾ ਇਹ ਹੁੰਦੀ ਹੈ, ਮਨ 'ਚ ਇਹ ਹੁੰਦੀ ਹੈ ਕਿ ਵੀ ਅਸੀਂ ਯੂਨੀਵਰਸਿਟੀ ਨੂੰ ਅੱਗੇ ਲੈ ਕੇ ਚੱਲੀਏ।
ਸਰ, ਉਹ ਪਿਛਲੇ ਦੋ ਹਫ਼ਤੇ ਪਹਿਲਾਂ ਹੋ ਕੇ ਗਏ ਨੇ ਸਾਡੇ ਕੋਲ ਇੱਥੇ ਐਂਟਰਪ੍ਰੀਨਿਓਰਸ਼ਿਪ ਸੈਂਟਰ ਦੇ ਵਿੱਚ, ਔਰ ਉਹਨਾਂ ਨੇ ਪੂਰਾ ਭਾਗੀਦਾਰੀ ਕੀਤੀ ਹੈ ਇਹਦੇ ਵਿੱਚ ਆਣ ਕੇ।
ਹਾਂ,
ਉਹਨਾਂ ਨੇ ਦੱਸਿਆ ਕਿ ਮੈਂ ਕੀ ਕਰਨਾ ਚਾਹਾਂਗਾ ਯੂਨੀਵਰਸਿਟੀ ਵਾਸਤੇ। ਅਸੀਂ ਪੂਰਾ ਇਨਵੋਲਵ ਕੀਤਾ ਹੈ ਉਹਨਾਂ ਨੂੰ।
ਮਤਲਬ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੈ, ਸਾਰੇ ਬੰਦੇ ਨੂੰ ਇਨਵੋਲਵ ਕਰ ਰਹੇ ਹਾਂ। ਹਾਂਜੀ
ਇਹ ਜਿਸ ਤਰ੍ਹਾਂ ਤੁਸੀਂ ਰੂਪ ਰੇਖਾ ਤਿਆਰ ਕੀਤੀ ਹੈ ਜੀ, ਇਸ ਤਰ੍ਹਾਂ ਤਿਆਰ ਰਹੇਗੀ, ਯੂਨੀਵਰਸਿਟੀ ਤਾਂ ਤਰੱਕੀ ਕਰੇਗੀ ਕਰੇਗੀ, ਸਾਡੇ ਲੋਕ ਵੀ ਤਰੱਕੀ ਕਰਨਗੇ ਨਾਲ, Amritsar ਦੀ ਪ੍ਰੈਸ ਵੀ ਤਰੱਕੀ ਕਰੂਗੀ ਨਾਲ।
ਹਾਂਜੀ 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 ਸਰ, ਹਾਂਜੀ ਪਲੀਜ਼।
ਅ, ਜੀ ਸਰ, ਅ, ਕੀ ਕਹਿਣਾ ਚਾਹੋਗੇ, ਕਿਉਂਕਿ ਅੱਜ ਦਾ ਜਿਹੜਾ ਮਾਹੌਲ ਚੱਲ ਰਿਹਾ ਹੈ ਕਿ ਅੱਜ ਦੇ ਜਿਹੜੇ ਬੱਚੇ ਹੈਗੇ ਨੇ ਪੰਜਾਬੀ ਤੋਂ ਕਾਫੀ ਜ਼ਿਆਦਾ ਦੂਰ ਹੁੰਦੇ ਵੀ ਦੇ- ਦਿਖਾਈ ਦੇ ਰਹੇ, ਕੀ ਮੰਨਦੇ ਹੋ ਕਿ ਇਹ- ਇਹਦਾ ਕੀ ਹੱਲ ਕੀ ਹੋ ਸਕਦਾ ਜੀ?
ਦੇਖੋ, ਮੈਂ ਇਸ ਗੱਲ ਨੂੰ ਸਹਿਮਤ ਨਹੀਂ ਹੈ। ਮੈਂ ਜਦੋਂ ਬਾਹਰ ਗਿਆ ਸੀਗਾ, ਪਿੱਛੇ ਮੈਂ ਜਾ ਕੇ ਆਇਆ, ਜਿਹੜੀ ਥਰਡ ਜਨਰੇਸ਼ਨ ਜੋ ਹੋ ਜਾਂਦੀ ਹੈ, ਹਰ ਬੰਦਾ ਆਪਣੀ ਮਿੱਟੀ ਨਾਲ ਜੁੜਦਾ ਵਾ। ਪੰਜਾਬੀ ਦੇ ਵਿੱਚ ਇੱਕ ਟ੍ਰੈਂਡ ਬਣ ਗਿਆ ਸੀਗਾ ਪਹਿਲਾਂ ਬਹੁਤ ਜ਼ਿਆਦਾ ਕਿ ਵੀ ਆਪਾਂ ਗੱਲ ਦੂਜੀ ਭਾਸ਼ਾ 'ਚ ਕਰਦੇ ਹਾਂ, ਲੇਕਿਨ ਪੰਜਾਬੀ ਜਿਹੜੀ ਹੈ ਇਹ ਜਦੋਂ ਆਰਟੀਫਿਸ਼ਅਲ ਇੰਟੈਲੀਜੈਂਸ ਦੀ ਗੱਲ ਚੱਲ ਪਾਂਗੇ ਆਪਾਂ, ਜਦੋਂ ਅਸੀਂ ਇਹਨੂੰ ਵਿਗਿਆਨਿਕ ਭਾਸ਼ਾ ਅਸੀਂ ਕਰ ਲਾਂਗੇ, ਆਪਾਂ ਕਰ ਰਹੇ ਹਾਂ ਨਾਲ ਆਪਾਂ ਸੰਵਿਧਾਨ ਨਾਲ, ਮੇਰੇ ਖਿਆਲ ਹੈ ਕਿ ਅਸੀਂ ਕੋਸ਼ਿਸ਼ ਕਰਾਂਗੇ ਜਿਸ ਤਰ੍ਹਾਂ ਅਸੀਂ ਚੱਲ ਰਹੇ ਹਾਂ, ਅਸੀਂ ਜਿਵੇਂ ਸਾਰੇ ਥੀਸਿਸ ਕਨਵਰਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਪੰਜਾਬੀ ਦੇ ਵਿੱਚ, ਅਸੀਂ ਸਾਇੰਟੀਫਿਕ ਤੌਰ ਦੇ ਉੱਤੇ ਅਸੀਂ ਜਿਹੜੇ ਥੀਸਿਸ ਉਹਦੇ ਵਿੱਚ ਲੈ ਕੇ ਜਾ ਰਹੇ ਹਾਂ। ਅਤੇ ਮੇਰੇ ਹਿਸਾਬ ਨਾਲ ਇਹੀ ਹੈ ਕਿ ਵੀ ਜੇ ਆਪਾਂ ਕਰਾਂਗੇ ਤਾਂ ਜਿਹੜਾ ਪਿਆਰ ਪੰਜਾਬੀ ਦਾ ਆਪਣੀ ਭਾਸ਼ਾ, ਔਰ ਮੈਂ ਮੇਰਾ ਯਕੀਨ ਹੈ ਕਿ ਜਿੰਨੀ ਵਧੀਆ ਤਰੀਕੇ ਨਾਲ ਜਿਹੜੀ ਸਿੱਖਿਆ ਜਿਹੜੀ ਹੈ ਉਹ ਆਪਣੀ ਮਾਤ ਭਾਸ਼ਾ ਲਿੱਤੀ ਜਾ ਸਕਦੀ ਹੈ, ਉਹ ਕਿਸੇ ਹੋਰ ਭਾਸ਼ਾ ਲਿੱਤੀ ਨਹੀਂ ਜਾ ਸਕਦੀ।
ਕਿਉਂਕਿ ਕਈ ਵਾਰੀ ਸੋਸ਼ਲ ਮੀਡੀਆ ਦੇ ਉੱਤੇ ਆਣ ਕੇ ਕਈ ਲੋਕ ਕਮੈਂਟ ਕਰਦੇ ਨੇ, ਅ, ਕਹਿੰਦੇ ਨੇ ਕਿ ਜਿਹੜੇ ਸਾਈਨ ਬੋਰਡ ਹੈਗੇ ਨੇ ਉਹ ਵੀ ਜਿਹੜੇ ਨੇ ਉਹ ਪੰਜਾਬੀ ਦੇ ਵਿੱਚ ਨਹੀਂ ਲੱਗੇ ਹੋਏ ਨੇ। ਕਈ ਵਾਰੀ ਸੋਸ਼ਲ ਮੀਡੀਆ ਤੇ ਲੋਕ ਅ, ਕਹਿੰਦੇ ਨੇ ਆਣ ਕੇ।
ਨਹੀਂ, ਪਰ ਸਾਡੀ ਯੂਨੀਵਰਸਿਟੀ 'ਚ ਤਾਂ ਸਾਡੀ ਪਹਿਲ ਕਦਮੀ ਹੈਗੀ ਹੈ।
ਉਸ ਤਰ੍ਹਾਂ ਵੀ ਅ, ਇਹਦੇ ਵਾਸਤੇ ਕੁਝ ਹੋਰ ਉਪਰਾਲੇ ਕੀਤੇ ਜਾ ਰਹੇ ਨੇ ਜੀ ਕਿ ਅ, ਪੰਜਾਬੀ ਨੂੰ ਹੋਰ ਜ਼ਿਆਦਾ ਪ੍ਰਮੋਟ ਕੀਤਾ ਜਾਵੇ ਕਿ ਲੋਕਾਂ
ਬਿਲਕੁਲ ਅਸੀਂ ਕਰ ਰਹੇ ਹਾਂ, ਅਸੀਂ ਲਗਾਤਾਰ ਕਰ ਰਹੇ ਹਾਂ, ਅਸੀਂ ਕੋਰਸਪੋਂਡੈਂਸ ਕਰ ਰਹੇ ਹਾਂ, ਕਈ ਹਰ ਚੀਜ਼ ਜਿਹੜੀ ਕਰ ਰਹੇ ਹਾਂ ਆਪਾਂ। ਦੇਖੋ, ਘਰ ਸ਼ੁਰੂ ਤੋਂ ਤੁਹਾਨੂੰ ਆਪਣੇ ਘਰ ਤੋਂ ਕਰਨਾ ਪੈਣਾ। ਅਸੀਂ ਆਪਣੇ ਘਰ 'ਚ ਮਾਹੌਲ ਇੱਦਾਂ ਦਾ ਪੇਸ਼ ਕਰ ਰਹੇ ਹਾਂ ਜਿਹਦੇ ਵਿੱਚ ਪੰਜਾਬੀ ਦੇ ਵਿੱਚ, ਕਿਉਂਕਿ ਸਾਡਾ ਮੇਰਾ ਬਹੁਤ ਧਿਆਨ ਹੈ ਪਿਛਲੇ ਸਾਲ ਤੋਂ ਲਗਾਤਾਰ, ਚਾਹੇ ਉਹ ਅਸੀਂ ਅਧਿਆਪਕ ਹੈ, ਪੰਜਾਬੀ ਲਰਨਿੰਗ ਇੱਕ, ਹਾਂ, ਇੱਕ ਬਹੁਤ ਖਾਸ ਗੱਲ ਜਿਹੜੀ ਹੈ, ਅਸੀਂ ਇੱਕ ਆਰਟੀਫਿਸ਼ਅਲ ਇੰਟੈਲੀਜੈਂਸ ਦੀ ਮਦਦ ਦੇ ਨਾਲ ਅਸੀਂ ਇੱਕ ਕੋਰਸ ਤਿਆਰ ਕੀਤਾ ਹੈ Punjabi for non Punjabi speaking people.
ਅਸੀਂ A I based ਜਿਹੜਾ ਤਿਆਰ ਕਰ ਰਹੇ ਸਰ ਪੰਜਾਬੀ ਲਰਨਿੰਗ ਪ੍ਰੋਗਰਾਮ।
ਉਹਦੇ ਵਿੱਚ ਕਿ ਵੀ ਅਸੀਂ ਇਸ ਆਰਟੀਫਿਸ਼ਲ ਇੰਟੈਲੀਜੈਂਸ ਨਾਲ ਬਣਾ ਕੇ ਅਸੀਂ ਸਿਸਟਮ ਬਣਾਇਆ, ਇੱਕ ਸਰਟੀਫਿਕੇਟ ਕੋਰਸ ਬਣਾਇਆ ਵਾ, ਜਿਹਦੇ ਵਿੱਚ ਹਰ ਬੰਦੇ ਨੂੰ ਪੰਜਾਬੀ ਜਿਹੜੀ ਬੋਲਣੀ ਲਿਖਣੀ ਜਿਹੜੀ ਹੈ, ਜਿਹੜੇ ਬੱਚੇ ਖਾਸ ਕਰਕੇ ਪ੍ਰਵਾਸੀ, ਉਹਨਾਂ ਦੀ ਡਿਮਾਂਡ ਵੀ ਸੀ, ਉਹਨਾਂ ਵਾਸਤੇ ਅਸੀਂ ਕੀਤਾ। ਪੰਜਾਬੀ ਨੂੰ ਅਸੀਂ ਪ੍ਰਮੋਟ ਕਰਨ ਦਾ ਸਾਡਾ ਮਕਸਦ ਹੀ ਇਹੀ ਹੈ। ਇਹ ਕਾਨਫਰੰਸ ਵੀ ਇੱਕ ਓਬਜੈਕਟਿਵ ਉਹਦਾ ਇਹੀ ਹੈ ਕਿ ਅਸੀਂ ਪੰਜਾਬੀ ਨੂੰ ਪ੍ਰਮੋਟ ਕਰੀਏ, ਪਤਾ ਲੱਗੇ ਵੀ ਅਸੀਂ ਆਰਟੀਫਿਸ਼ਲ ਇੰਟੈਲੀਜੈਂਸ ਨਾਲ ਅੱਗੇ ਵਧ ਰਹੇ ਹਾਂ। ਹਾਂਜੀ ਸਰ।
ਜੀ ਸਾਹਿਬ, ਤੁਸੀਂ ਸਪੈਸੀਫਿਕਲੀ ਨਾਮ ਲਿਆ ਜਸਬੀਰ ਗਿੱਲ ਫਰੀਮੌਂਟ ਵਾਲਿਆਂ ਦਾ।
ਹਾਂਜੀ ਹਾਂਜੀ
ਸੋ ਉਹ ਟੈਕਨੋਲੋਜੀ ਵਿੱਚ ਚੰਡੀਗੜ੍ਹ ਔਰ ਕਈ ਥਾਵਾਂ ਤੇ ਕੰਮ ਕਰਦੇ ਨੇ।
ਹਾਂਜੀ ਹਾਂਜੀ ਹਾਂਜੀ
ਕੀ ਸਪੈਸੀਫਿਕ ਤੁਸੀਂ ਉਹਨਾਂ ਨਾਲ ਕੋਲੈਬੋਰੇਸ਼ਨ ਕਰ ਰਹੇ ਹੋ ਸਪੈਸੀਫਿਕਲੀ A I ਨੂੰ ਲੈ ਕੇ?
ਹਾਂਜੀ।
ਪੰਜਾਬੀ ਹਾਲੀ ਵੀ A I ਵਿੱਚ ਬਹੁਤ ਪਿੱਛੇ ਹੈ। ਇਵਨ ਤੁਸੀਂ ਫੌਂਟ ਵੀ, ਟਰਾਂਸਲੇਸ਼ਨ ਫੌਂਟ ਵੀ ਲੱਭਣੇ ਆ ਤੇ it is difficult to find out appropriate app for it. So specific collaboration ਜਾਂ ਪਾਰਟਨਰਸ਼ਿਪ ਕੀ ਹੋ ਰਹੀ ਹੈ ਉਸ ਨੂੰ ਲੈ ਕੇ?
ਦੇਖੋ ਜੀ, ਅਸੀਂ ਦੋ ਤਿੰਨ ਕੰਮ ਕਰ ਰਹੇ ਹਾਂ। ਇੱਕ ਤਾਂ ਉਹਨਾਂ ਨੂੰ ਅਸੀਂ ਐਡਵਾਈਜ਼ਰੀ ਬੋਰਡ 'ਚ ਪਾਇਆ ਅਸੀਂ ਇੱਕ, ਕਿਉਂਕਿ ਇਹ ਜਿਹੜਾ ਜਿਹੜੀ ਸੋਚ ਹੈ ਨਾ ਜੀ, ਅਸੀਂ ਜਿਹੜੇ ਜਿਹੜੇ ਬੰਦੇ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਰ ਗੁਰਪ੍ਰੀਤ ਸਿੰਘ ਲਹਿਲ ਸੀਗੇ, ਉਹਨਾਂ ਨੇ ਅੱਠ ਦਸ ਸਾਲ ਪਹਿਲਾਂ ਇੱਕ ਅੱਖਰ ਕਰਕੇ ਅਕਸ਼ਰ ਕਰਕੇ ਸੋਫਟਵੇਅਰ ਕ੍ਰੀਏਟ ਕੀਤਾ ਸੀ। ਅਸੀਂ ਉਹਨਾਂ ਨੂੰ ਐਡਵਾਈਜ਼ਰੀ ਕਮੇਟੀ 'ਚ ਪਾਇਆ। ਅਸੀਂ ਜਸਬੀਰ ਗਿੱਲ ਉਹਨਾਂ ਨੂੰ ਐਡਵਾਈਜ਼ਰੀ ਕਮੇਟੀ 'ਚ ਪਾਇਆ ਵਾ। ਅਸੀਂ ਕੀ ਚਾਹੁੰਦੇ ਹਾਂ ਕਿ ਵੀ ਜਿਹੜਾ ਤੁਸੀਂ ਗੱਲ ਕਰਦੇ, ਬਿਲਕੁਲ ਠੀਕ ਗੱਲ ਹੈ, ਜਦੋਂ ਗੂਗਲ ਦੀ ਵੀ ਗੱਲ ਚੱਲੀ ਸੀਗੀ, ਉਹ ਤੇ ਹੁਣ ਉਹਨਾਂ ਨੇ ਟ੍ਰਾਂਸਲੇਟ ਸ਼ੁਰੂ ਕਰ ਦਿੱਤੀ ਗੂਗਲ ਦੇ ਵਿੱਚ। ਐਟ ਵਨ ਟਾਈਮ ਪੰਜਾਬੀ ਦਾ ਨਾਂ ਹੀ ਨਹੀਂ ਸੀ ਹੈ, ਜਿਹੜੀਆਂ ਭਾਸ਼ਾ ਨੌ ਜਿਹੜੀਆਂ ਆਈਆਂ ਸੀ ਉਹ 'ਤੇ ਪੰਜਾਬੀ ਹੈ ਹੀ ਨਹੀਂ ਸੀਗੀ। ਖੈਰ ਉਹ ਹੋ ਗਿਆ। ਹੁਣ ਜਿਹੜੇ ਐਲਗੋਰਿਥਮ ਹੋ ਰਿਹਾ ਨਹੀਂ, ਸਿਸਟਮ ਚੱਲ ਰਿਹਾ ਸਾਰਾ, ਉਹਦੇ ਪਿੱਛੇ ਬੈਕਗਰਾਉਂਡ ਦੇ ਵਿੱਚ ਸਾਨੂੰ ਪਰਟੀਕੂਲਰ ਅਲਫਾਬੈਟ ਦੀ ਲੋੜ ਨਹੀਂ ਹੈ। ਉਹ ਆਟੋਮੈਟਿਕਲੀ ਸਿਸਟਮ ਉੱਦਾਂ ਦਾ ਕ੍ਰੀਏਟ ਕਰੀ ਮਸ਼ੀਨ ਕਰੀ ਜਾ ਰਹੀ ਹੈ। ਮਸ਼ੀਨ ਨੇ ਤੁਹਾਡੀ ਥਿੰਕਿੰਗ ਪ੍ਰੋਸੈਸ ਨੂੰ, ਇੱਕ ਜਿਹੜਾ large learning model L L M ਜਿਹਨੂੰ ਆਪਾਂ ਕਹਿੰਦੇ ਹਾਂ ਆਪਾਂ, ਉਹ ਲਰਨਿੰਗ ਮਾਡਲ ਦੇ ਵਿੱਚ ਜਦੋਂ ਅਸੀਂ ਫੀਡ ਕਰਾਂਗੇ ਨਾ, ਕਿਉਂਕਿ ਇੱਕ ਜਦੋਂ ਅਸੀਂ ਸ਼ੁਰੂ ਕੀਤਾ ਕੰਸੈਪਟ ਹੈ ਕਿ ਜਿਹੜੇ ਥੀਸਿਸ ਹੈ, ਕਿਉਂਕਿ ਜਨੀਵਾ 'ਚ ਇੱਕ ਕਾਨਫਰੰਸ ਹੋਈ ਸੀਗੀ, ਉਹਦੇ ਵਿੱਚ ਅਲਟੀਮੇਟਲੀ ਪਹਿਲਾਂ ਵੀ ਡਿਸਕਸ ਹੋਇਆ ਸੀਗਾ ਕਿ ਅਸੀਂ ਮੂਲ ਜਿਹੜੇ ਅੱਖਰ ਹੈ ਜਿਹੜੇ ਸਾਇੰਟੀਫਿਕ ਦੇ, ਉਹਨੂੰ ਰਿਟੇਨ ਕਰੀਏ ਤੇ ਸਾਰੀ ਚੀਜ਼ ਨੂੰ ਆਪਾਂ ਨਾ ਕਰੀਏ, ਆਪਾਂ ਕੰਪਰੋਮਾਈਜ਼ ਕਰਨਾ ਕਰੀਏ। ਅਸੀਂ ਉਸ ਚੀਜ਼ ਨੂੰ ਲੈ ਕੇ ਉਹ ਅਸੀਂ ਇੱਦਾਂ ਗਰੋ ਕਰ ਰਹੇ ਹਾਂ ਕਿ ਇੱਕ ਟੀਮ ਬਣ ਰਹੀ ਹੈ, ਐਕਸਪਰਟਸ ਉਹਦਾ ਸੋਚ ਰਹੇ ਹੈ। ਜਸਪ੍ਰੀਤ ਤੋਂ ਇਲਾਵਾ ਵੀ ਹੋਰ ਵੀ ਜਿਹੜੇ ਬੰਦੇ ਅਲੱਗ-ਅਲੱਗ ਬੰਦੇ ਹੈ ਅਸੀਂ ਇਨਵੋਲਵ ਕੀਤੇ ਹੋਏ ਆ। ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੇ ਲੈਵਲ ਦੇ ਬੰਦੇ ਨਾਲ ਯੂਨੀਵਰਸਿਟੀ ਨੂੰ ਜੁਆਇਨ ਕਰਾਓ, ਤਾਂ ਕਿ ਆਪਾਂ ਪੰਜਾਬ ਦੇ ਹਰ ਖਿੱਤੇ ਦੇ ਵਿੱਚ, ਮੈਂ ਤੁਹਾਡੇ ਨਾਲ ਹੀ ਗੱਲ ਸ਼ੁਰੂ ਨਾਲ ਵੀ ਕਰਦਾ, ਪੰਜਾਬੀ ਦੀ ਭਾਸ਼ਾ ਨੂੰ ਪ੍ਰਮੋਟ ਕਰਦੇ ਨਾਲ ਨਾਲ ਅਸੀਂ ਜਿਹੜਾ ਮਾਡਲ ਹੈ ਕਿ ਸਾਡਾ ਜਿਹੜਾ ਪਹਿਲਾਂ ਪੁਰਾਣਾ ਸਿਲਕ ਰੂਟ ਹੁੰਦਾ ਸੀਗਾ, ਬਾਬਾ ਨਾਨਕ ਜਾ ਕੇ ਆਇਆ, ਸੈਂਟਰ ਏਸ਼ੀਆ ਦੇ ਵਿੱਚ ਵੀ ਅਸੀਂ ਉਜ਼ਬੇਕਿਸਤਾਨ ਨਾਲ ਸਾਡਾ ਟਾਈ ਅਪ ਕਰ ਕੀਤਾ ਸੀ। ਅਸੀਂ ਉਹ ਵੀ ਚਾਹੁੰਦੇ ਹਾਂ ਕਿ ਵੀ ਇੱਕ ਅਸੀਂ ਏਸ਼ੀਆ ਹਾਊਸ ਪਹਿਲਾਂ ਬਣਾਇਆ ਸੀ ਇੱਥੇ ਇੱਕ ਸੈਂਟਰ ਏਸ਼ੀਆ ਸਟੱਡੀ ਨੂੰ ਵੀ, ਉਹਨੂੰ ਵੀ ਅਸੀਂ ਚਾਹੁੰਦੇ ਹਾਂ ਕਿ ਇੱਥੇ ਐਮਬੈਸਡਰ ਵਗੈਰਾ ਮੰਗਾਏ ਜਾਣ, ਤਾਂ ਕਿ ਪੰਜਾਬ ਦੀ ਇਕੋਨੋਮੀ ਨੂੰ ਆਪਾਂ ਕਿਵੇਂ ਸ਼ੇਪ ਦੇ ਸਕਦੇ ਹਾਂ।
ਮੇਰਾ ਕੁਐਸਚਨ ਥੋੜਾ ਸਪੈਸੀਫਿਕ ਕੀ ਤੁਸੀਂ ਸਪੈਸੀਫਿਕਲੀ ਕਿਸੇ ਚੀਜ਼ ਲਈ ਪਾਰਟਨਰਸ਼ਿਪ ਕਰ ਰਹੇ ਹੋ ਉਹਨਾਂ ਦੇ ਨਾਲ, ਜਸਬੀਰ ਗਿੱਲ ਉਹਨਾਂ ਨਾਲ, A I ਨੂੰ ਲੈ ਕੇ ਸਪੈਸੀਫਿਕਲੀ ਕੋਈ ਤੁਸੀਂ ਉਲੀਕਿਆ ਹੋਇਆ ਕੋਈ ਪ੍ਰੋਗਰਾਮ ਜਾਂ ਹਾਲੀ ਕਮੇਟੀਆਂ ਬਣਨਗੀਆਂ?
ਅੱਛਾ ਜੀ। ਨਹੀਂ, ਹਾਲੇ ਐਡਵਾਈਜ਼ਰੀ ਕਮੇਟੀ ਬਣਾ ਕੇ ਅਸੀਂ ਆਲਰੇਡੀ ਪ੍ਰੋਸੈਸ ਸ਼ੁਰੂ ਕਰ ਦਿੱਤਾ, ਆਪਾਂ ਕਰਾਂਗੇ ਉਹੀ ਜੋ ਤੁਸੀਂ ਕਹਿ ਰਹੇ ਹੋ।
My next question is, ਤੁਸੀਂ ਹੁਣ ਜਿਨ੍ਹਾਂ ਲੋਕਾਂ ਨੂੰ ਆਨਰ ਕਰ ਰਹੇ ਹੋ, ਉਹ ਸਾਰੇ ਅਚੀਵਰ ਨੇ ਔਰ ਕਈ ਥਾਵਾਂ ਤੇ ਆਨਰਸ ਹੋ ਚੁੱਕੇ ਨੇ ਉਹਨਾਂ ਦੇ ਕਈ ਜਗ੍ਹਾ ਤੇ।
Yes,
So in future, are you considering new name, new generation ਜਿਹੜੀ ਅਹ, ਇਹਦੇ ਵਿੱਚ ਕੰਮ ਕਰਦੀ ਹੈ, ਕਰ ਰਹੀ ਹੈ?
ਬਿਲਕੁਲ, ਸ਼ੋਰਲੀ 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 ਆਪਾਂ ਇਹੀ ਕਰ ਰਹੇ ਹਾਂ ਕਿ ਜਿਹੜੇ ਬੰਦੇ ਨਵੇਂ ਕੰਮ ਕਰ ਰਹੇ ਨਾ ਜੀ ਆਪਾਂ, ਕਿਉਂਕਿ ਇਹ ਜਿੱਦਾਂ ਇਹਨਾਂ ਨੇ ਗੱਲ ਕੀਤੀ ਹੈ ਕਿ ਇਹ ਸ਼ੁਰੂਆਤ ਹੈ ਆਪਣੀ ਹੈ, ਇਹ ਪਹਿਲਾ ਸਟੈਪ ਲੈ ਲਿਆ ਆਪਾਂ। ਹਰ ਸਾਲ ਅਗਲੇ ਸਾਲ ਸਾਡੇ ਮਨ 'ਚ ਇਹੀ ਹੈ ਕਿ ਜਿਹੜੇ ਨਵੇਂ ਉੱਭਰਦੇ ਸਿਤਾਰੇ ਹੈ, ਆਪਾਂ ਉਹਨਾਂ ਨੂੰ ਵੀ ਸਨਮਾਨ ਕਰੀਏ। ਅਸਲ ਦੇ ਵਿੱਚ ਸਨਮਾਨ ਦਾ ਪਰਪਸ ਇਹ ਹੈ ਕਿ ਵੀ ਅਸੀਂ ਆਪਣੇ ਨਵੇਂ ਜਿਹੜੇ ਬੱਚੇ ਹੈ, ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਵੀ ਇਹਨਾਂ ਨੇ ਅਚੀਵ ਕੀਤਾ ਵਾ ਇਹਨਾਂ ਹਾਲਾਤਾਂ ਵਿੱਚ, ਸਕਸੈਸ ਸਟੋਰੀ ਬਣਾਉਣਾ ਚਾਹੁੰਦੇ ਹਾਂ। ਰਾਦਰ ਮੇਰੇ ਦਿਮਾਗ 'ਚ ਇੱਕ ਇਹ ਵੀ ਸਾਡੇ ਦਿਮਾਗ 'ਚ ਹੈ ਕਿ ਅੱਜ ਕੱਲ੍ਹ ਜ਼ਮਾਨਾ ਸੋਸ਼ਲ ਮੀਡੀਆ ਦਾ ਵੀ ਹੈ, ਜਿਹੜੇ ਅਸੀਂ ਸੌ ਆਇਡੈਂਟੀਫਾਈ ਕੀਤੇ ਹੈ ਅਲੂਮਨਾਈ ਜਿਹੜੇ ਹੈ, ਉਹ ਬਹੁਤ ਸਾਰੇ ਅਲੂਮਨਾਈ ਇਹੋ ਜਿਹੇ ਜਿਨ੍ਹਾਂ ਦਾ ਕਿਤੇ ਨਾਮ ਨਹੀਂ ਹੈ। ਅਸੀਂ ਉਹ ਸੌ ਅਲੂਮਨਾਈ ਦੇ ਉੱਤੇ ਅਸੀਂ ਚਾਹੁੰਦੇ ਕਿ ਪੋਡਕਾਸਟ ਬਣਾ ਕੇ ਕਮ ਸੇ ਕਮ ਇਹ ਉਹਨਾਂ ਦੀ ਸਟੋਰੀ ਬਣਾਈਏ ਆਪਾਂ ਕਿ ਕਿਵੇਂ ਉਹਨਾਂ ਨੇ ਜ਼ਿੰਦਗੀ ਦੇ ਵਿੱਚ, ਜੀਵਨ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਕਿਹੜੀਆਂ ਘਾਲਣਾ ਘਾਲੀਆਂ, ਕਿੱਦਾਂ ਉਹ ਮੁਕਾਮ 'ਤੇ ਪਹੁੰਚੇ, ਤਾਂ ਕਿ ਉਹ ਇੱਕ ਤਰ੍ਹਾਂ ਦਾ ਲੈਸਨ ਬਣ ਜਾਵੇ ਬਾਕੀ ਬੱਚਿਆਂ ਵਾਸਤੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।